ਬਾਰਡਰਾਂ ਦੇ ਉੱਪਰ ਅੱਜ ਪੰਜਾਬ ਦੀ ਜਿਹੜੀ ਨੌਜਵਾਨੀ ਜੇ ਕਹਿ ਦਈਏ ਜਾਂ ਕਿਸਾਨੀ ਕਹਿ ਦਈਏ, ਹਾਂਜੀ, ਸਾਰੀ ਅੱਜ ਉਹ ਬਾਰਡਰਾਂ ਦੇ ਉੱਪਰ ਹੱਕ ਸਾਈ ਦੀ ਲੜਾਈ ਲੜ ਰਹੀ ਏ। ਇਸ ਲੜਾਈ ਦੇ ਦੌਰਾਨ ਮੈਂ ਪਹਿਲਾਂ ਜ਼ਿਕਰ ਕਰਤਾ, ਗਿਆਰਾਂ ਮਹੀਨੇ ਤੇ ਗਿਆਰਾਂ ਦਿਨ ਬਹੁਤ ਲੰਮਾ ਸਮਾਂ ਹੁੰਦਾ ਹੈ। ਘਰ ਛੱਡਣਾ ਇੱਕ ਦਿਨ ਬੜਾ ਔਖਾ ਹੁੰਦਾ ਹੈ। ਅੱਜ ਸਰਕਾਰ ਦੇ ਸਿਰ ਤੇ ਅੱਜ ਤੱਕ ਜੂੰ ਸਰਕੀ ਹੈ ਕਿ ਨਹੀਂ ਸਰਕੀ?
ਲੋਕਤੰਤਰ ਰੋਡ ਤੇ ਆ ਇਸ ਟਾਈਮ ਤੇ, ਔਰ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਢੰਡੋਰਾ ਪਿੱਟ ਕੇ ਮਤਲਬ ਲੋਕਾਂ ਨੂੰ ਵਰਤਿਆ ਜਾ ਰਿਹਾ ਇਸ ਟਾਈਮ ਤੇ।
ਹੂੰ ਹੂੰ
ਜੇ ਉਹਨਾਂ ਦਾ ਵੀਹ ਕਿਲੋ ਵਜ਼ਨ ਘਟ ਗਿਆ ਤੇ ਇਹਦਾ ਮਤਲਬ ਵੀ ਉਹ ਹਾਂ, ਮਸਲ ਖੁਰ ਗਏ ਆ।
ਹੂੰ ਮਸਲ ਖੁਰ ਗਏ ਨੇ। ਹੂੰ
ਸਭ ਤੋਂ ਪਹਿਲਾਂ ਜਦੋਂ ਬੰਦਾ ਰੋਟੀ ਛੱਡਦਾ, ਰੋਟੀ ਉਹਦੇ ਅੰਦਰ ਜਾਣੀ ਬੰਦ ਹੁੰਦੀ ਆ, ਮਤਲਬ ਬਾਕੀ ਚੀਜ਼ਾਂ ਜਿਹੜੀਆਂ ਸਰੀਰ ਨੂੰ ਚਾਹੀਦੀਆਂ ਬੰਦ ਹੁੰਦੀਆਂ, ਤੇ ਸਭ ਤੋਂ ਪਹਿਲਾਂ ਚਰਬੀ ਘੁਲ ਕੇ ਲੱਗਦੀ ਆ।
ਹੂੰ ਹੂੰ ਚਰਬੀ ਕੋ ਬਿਲਕੁਲ।
ਜਦੋਂ ਚਰਬੀ ਘੁਲ ਕੇ ਲੱਗ ਜਾਂਦੀ, ਫਿਰ ਮਾਸਪੇਸ਼ੀਆਂ ਦੀ ਵਾਰੀ ਆ ਜਾਂਦੀ ਆ।
ਹੂੰ
ਹੁਣ ਉਹਨਾਂ ਦੀਆਂ ਮਾਸਪੇਸ਼ੀਆਂ ਜਿਹੜੀਆਂ ਘੁਲ ਕੇ ਲੱਗ
ਹੂੰ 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 ਹੂੰ
ਇਕੱਠੇ ਰਲ ਕੇ ਬਾਜੀ ਖੇਡਦੇ ਤੇ ਮੀਟਿੰਗਾਂ ਕਰਾਈਆਂ ਕਹਿ ਸਕਦੇ ਹੋ, ਪਰ ਬਾਜੀ ਤਾਂ ਰਲ ਕੇ ਖੇਡ ਰਹੇ ਆ ਨਾ।
ਹੂੰ ਹੂੰ
ਜੇ ਭਗਵੰਤ ਮਾਨ ਜੀ ਰਲ ਕੇ ਬਾਜੀ ਨਾ ਖੇਡਦੇ ਤੇ ਫਿਰ ਇੱਕ ਕਿਲੋਮੀਟਰ ਅੰਦਰ ਆ ਕੇ ਹਰਿਆਣੇ ਤੋਂ ਹਰਿਆਣੇ ਦੀ ਪੁਲਿਸ ਸਾਡੇ ਸ਼ੁਭਕਰਨ ਨੂੰ ਕਿਵੇਂ ਸ਼ਹੀਦ ਕਰ ਜਾਂਦੀ?
ਹੂੰ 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 ਹੂੰ
ਜੇ ਸ਼ਹੀਦ ਕਰ ਦਿੱਤਾ ਸੀ ਤੇ ਫਿਰ ਪਹਿਲੇ ਦਿਨ ਹੀ ਐਫ ਆਈ ਆਰ ਕਿਉਂ ਨਹੀਂ ਭਗਵੰਤ ਮਾਨ ਜੀ ਨੇ ਦਰਜ ਕੀਤੀ?
ਹੂੰ
ਅੱਠ ਦਿਨ ਡੈੱਡ ਬੋਡੀ ਰੱਖ ਕੇ ਫਿਰ ਐਫ ਆਈ ਆਰ ਦਰਜ ਕਰਵਾਉਣੀ ਪਈ। ਰਲ ਕੇ ਵੇਖੋ, ਇਹ ਕਰੋੜ ਰੁਪਈਏ ਵਾਸਤੇ ਨਹੀਂ ਉੱਥੇ ਲੜ ਰਹੇ, ਕਰੋੜ ਰੁਪਈਆ ਤੇ ਵਾ ਵੀ ਭਾਈ ਉਹ ਪਰਿਵਾਰ ਨੂੰ ਆਰਥਿਕ ਸਹਾਇਤਾ ਦੀ ਲੋੜ ਆ।
ਉਹ ਕਹਿੰਦੇ ਅਸੀਂ ਤੇ ਪਰਿਵਾਰ ਨੂੰ ਕਰੋੜ ਰੁਪਈਆ ਦੇ ਦਿੱਤਾ। ਹੂੰ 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 ਹੂੰ
ਜਿਹੜੇ ਲੜ ਰਹੇ ਉੱਥੇ ਉਹ ਕਰੋੜਾਂ ਕਰਾਉਣ ਦੀ ਕੋਈ ਪਰਵਾਹ ਨਹੀਂ ਕਰਦੇ।
ਹੂੰ
ਹੁਣ ਜੇ ਕਹੀਏ ਕਰੋੜਾਂ ਦੀ ਪਰਵਾਹ ਕਰਦੇ ਆ, ਲਖੀਮਪੁਰ ਖੀਰੀ ਕਾਂਡ ਤੇ ਮੈਂ ਉੱਥੇ ਖੁਦ ਗਿਆ ਸੀ ਜਦੋਂ ਪੰਤਾਲੀ ਲੱਖ ਦੇ ਵਿੱਚ ਇੱਕ ਡੈੱਡ ਬੋਡੀ ਦੀ ਗੱਲ ਹੋਈ ਆ।
ਹੂੰ
ਮਾਰਚ ਕਰਾਂਗੇ ਤਹਿਸੀਲ ਪੱਧਰ ਤੇ, ਕਸਬਿਆਂ ਤੇ ਟਰੈਕਟਰ ਮਾਰਚ ਕਰਨਗੇ, ਔਰ ਜਿਹੜੇ ਦੋ ਮੂੰਹ ਫੋਰਮ ਲੜ ਰਹੇ ਆ ਉਹਨਾਂ ਵੱਲੋਂ ਵੀ ਠੀਕ ਆ ਭਾਈ, ਕੋਈ ਗੱਲ ਨਹੀਂ।
ਹਾਂ, ਟਰੈਕਟਰ ਮਾਰਚ ਦਾ ਵੀ ਜ਼ਿਕਰ ਕਰ। ਹੂੰ ਹੂੰ
ਤੇ ਭਾਜਪਾ ਦੇ ਵੱਡੇ ਆਗੂਆਂ ਦੇ ਘਰ, ਮੌਲ ਔਰ ਆਪਣਾ ਸਾਈਲੋ, ਇਹ ਲੋਕਾਂ ਨੂੰ ਦੱਸਾਂਗੇ ਉੱਥੇ ਮੌਲਾਂ ਅੱਗੇ ਟਰੈਕਟਰ ਖਿਲਾਰ ਕੇ ਵੀ ਆਹ ਵਾ ਵੱਡਾ ਹੱਟ ਜਿਹਨੇ ਤੁਹਾਡੀ ਦੋ ਸੌ ਪੰਜ ਸੌ ਦੀ ਦੁਕਾਨ ਖਾ ਲਈ ਆ।
ਹੂੰ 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 ਹੂੰ
ਇਹ ਕਣਕ ਇੱਥੇ ਨਹੀਂ ਆਟਾ ਰਹਿਣਾ।
ਹੂੰ
ਜਿੱਦਣ ਅਨਾਜ ਸਭ ਤੋਂ ਵੱਡਾ ਸੈਕਟਰ ਆ, ਇਹ ਤੇ ਕਾਰਪੋਰੇਟ ਦੀ ਪਕੜ ਹੋ ਗਈ ਤੇ ਸਰਕਾਰ ਨੇ ਕਰਵਾਤੀ, ਉਦਣ ਇਹ ਆਟਾ ਡੇਢ ਸੌ ਰੁਪਏ ਤੋਂ ਪਲੱਸ ਜਾਊ।
ਹੂੰ ਹੂੰ ਹੂੰ
ਜੇ ਰੋਟੀ ਖਾਂਦੇ ਰਹਿਣਾ ਤੇ ਫਿਰ ਐਮਐਸਪੀ ਬਹੁਤ ਜ਼ਰੂਰੀ ਆ।
ਜੀ ਹੂੰ
ਜੇ ਐਮਐਸਪੀ ਹੋਊਗੀ ਤੇ ਇਹਦੇ ਨਾਲ ਐਮਆਰਪੀ ਵੀ ਤੈਅ ਹੋਊਗੀ।
ਹੂੰ ਬਿਲਕੁਲ।
ਪ੍ਰਾਈਵੇਟ ਪਲੇਅਰ ਦਾ ਤੇ ਆਪਣਾ ਰੇਟ ਵਾ, ਉਹਨੇ ਤੁਹਾਡੇ ਤੋਂ ਖਰੀਦਣਾ ਕੌਡੀਆਂ ਦੇ ਭਾਅ ਤੇ ਵੇਚਣਾ ਸੋਨੇ ਦੇ ਭਾਅ ਵਾ, ਉਹ ਤਾਂ ਉਹਦੀ ਮਰਜ਼ੀ ਆ।
ਹੂੰ ਹੂੰ ਹੂੰ
ਤੇ ਅਨਾਜ ਇੱਕ ਇਹੋ ਜਿਹਾ, ਇਹਨਾਂ ਨੂੰ ਮਤਲਬ ਹੁਣ ਦਿਸ ਪਿਆ ਵੀ ਅਨਾਜ ਇਹੋ ਜਿਹਾ ਸੈਕਟਰ ਵਾ, ਇਹ ਤੋਂ ਬਗੈਰਾ ਕਿਸੇ ਦਾ ਗੁਜ਼ਾਰਾ ਨਹੀਂ।
ਹੂੰ ਗੁਜ਼ਾਰਾ ਹੀ ਹੈ ਨਹੀਂ।
ਜੇ ਇਹ ਸਾਡੇ ਕੰਟਰੋਲ 'ਚ ਹੋ ਜੇ, ਜ਼ਮੀਨ ਸਾਡੇ ਕੰਟਰੋਲ 'ਚ ਹੋ ਜੇ, ਤੇ ਫਿਰ ਅਸੀਂ ਪੂਰੀ ਦੁਨੀਆ ਤੇ ਰਾਜ ਕਰਾਂਗੇ।
ਹੂੰ ਹੂੰ ਹੂੰ
ਐਲਨ ਮਸਕ ਵਰਗੇ, ਬਿਲ ਗੇਟਸ ਵਰਗੇ ਉਹ ਬਣਾਈ ਬੈਠੇ ਆ।
ਹੂੰ ਹੂੰ
ਇਹ ਕਿਤੇ ਇਹ ਕਿਤੇ ਟਰੰਪ ਥੋੜੀ ਕਰ ਰਿਹਾ ਵਾ ਜਾਂ ਮੋਦੀ ਥੋੜਾ ਕਰ ਰਿਹਾ, ਇਹਨਾਂ ਦੇ ਪਿੱਛੇ ਜਿਹੜੇ ਪਲੇਅਰ ਬੈਠੇ ਆ।
ਹੂੰ ਹੂੰ
ਉਹ ਸਾਰਾ ਕੁਝ ਕਰਵਾ ਰਹੇ, ਇਹ ਤਾਂ ਪੁਤਲੀਆਂ ਵਾ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜਿਵੇਂ ਆਪ ਨੂੰ ਪਤਾ ਹੈ, ਅਸੀਂ ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਪ ਦੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ ਹਾਂ। ਕਾਫੀ ਲੰਮੇ ਸਮੇਂ ਤੋਂ ਕਿਸਾਨੀ ਜਿਹੜੀ ਹੈ ਪੰਜਾਬ ਦੇ ਬਾਰਡਰਾਂ ਤੇ, ਹਰਿਆਣੇ ਦੇ ਬਾਰਡਰਾਂ ਦੇ ਉੱਪਰ, ਮੈਨੂੰ ਲੱਗਦਾ ਵੀ ਗਿਆਰਾਂ ਮਹੀਨੇ ਤੇ ਅੱਜ ਗਿਆਰਾਂ ਦਿਨ ਹੋ ਚੁੱਕੇ ਨੇ ਹੱਕ ਸੱਚ ਦੀ ਲੜਾਈ ਲੜਦਿਆਂ ਨੂੰ। ਔਰ ਜੇ ਗੱਲ ਕਰੀਏ ਡੱਲੇਵਾਲ ਸਾਹਿਬ ਦੀ, ਖਨੌਰੀ ਬਾਰਡਰ ਤੇ ਬੈਠਿਆਂ ਨੂੰ ਉਹਨਾਂ ਨੂੰ ਵੀ ਲਗਭਗ ਅੱਜ ਉਨਾਹਠ ਦਿਨ ਹੋ ਚੁੱਕੇ ਨੇ। ਲੜਾਈ ਦੇ ਦੌਰਾਨ ਬੜਾ ਉਤਾਰ ਚੜ੍ਹਾਅ ਆਏ, ਬੜੇ ਨੌਜਵਾਨਾਂ ਦੇ ਮੱਥਿਆਂ 'ਚ ਗੋਲੀਆਂ ਵੀ ਵੱਜੀਆਂ, ਕਈਆਂ ਦੀਆਂ ਅੱਖਾਂ ਵੀ ਗਈਆਂ। ਸੋ ਸਾਰੇ ਮਾਜਰੇ ਨੂੰ ਜਾਣਨ ਦਾ ਯਤਨ ਕਰਾਂਗੇ। ਅੱਜ ਸਾਡੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਜੀ ਨਾਲ ਨੇ। ਸਭ ਤੋਂ ਪਹਿਲਾਂ ਸਰਦਾਰ ਸਾਹਿਬ ਦਾ ਚੈਨਲ ਤੇ ਸਵਾਗਤ ਹੈ। ਸਰਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਹਾਂਜੀ ਸਰਦਾਰ ਸਾਹਿਬ, ਕੀ ਸਥਿਤੀ ਅੱਜ ਬਾਰਡਰਾਂ ਦੇ ਉੱਪਰ? ਅੱਜ ਪੰਜਾਬ ਦੀ ਜਿਹੜੀ ਨੌਜਵਾਨੀ ਜੇ ਕਹਿ ਦਈਏ ਜਾਂ ਕਿਸਾਨੀ ਕਹਿ ਦਈਏ, ਹਾਂਜੀ, ਸਾਰੀ ਅੱਜ ਉਹ ਬਾਰਡਰਾਂ ਦੇ ਉੱਪਰ ਹੱਕ ਸਾਈ ਦੀ ਲੜਾਈ ਲੜ ਰਹੀ ਏ। ਇਸ ਲੜਾਈ ਦੇ ਦੌਰਾਨ ਮੈਂ ਪਹਿਲਾਂ ਜ਼ਿਕਰ ਕਰਤਾ, ਗਿਆਰਾਂ ਮਹੀਨੇ ਤੇ ਗਿਆਰਾਂ ਦਿਨ ਬਹੁਤ ਲੰਮਾ ਸਮਾਂ ਹੁੰਦਾ, ਘਰ ਛੱਡਣਾ ਇੱਕ ਦਿਨ ਬੜਾ ਔਖਾ ਹੁੰਦਾ। ਅੱਜ ਸਰਕਾਰ ਦੇ ਸਿਰ ਤੇ ਅੱਜ ਤੱਕ ਜੂੰ ਸਰਕੀ ਹੈ ਕਿ ਨਹੀਂ ਸਰਕੀ?
ਦੇਖੋ, ਇਹ ਲੜਾਈ ਓਨੀ ਦੇਰ ਤੱਕ ਲੰਬੀ ਚੱਲਦੀ ਰਹੂਗੀ ਜਿੰਨੀ ਦੇਰ ਤੱਕ ਸਾਡੇ ਭਾਰਤ ਦੀ ਲੋਕਾਂ ਦੀ ਮਾਨਸਿਕਤਾ ਨਹੀਂ ਬਣਦੀ।
ਹੂੰ
ਇਹ ਲੜਾਈ ਇਕੱਲੀ ਜਿਹੜੀ ਆ ਉਹ ਪੰਜਾਬ ਦੀ ਨਹੀਂ ਗੀ।
ਹੂੰ
ਸਿਰਫ ਪੰਜਾਬ ਤਾਂ ਜਿਵੇਂ ਪਹਿਲੀਆਂ ਮੁਹਿੰਮਾਂ ਸਮੇਂ ਭਾਵੇਂ ਉਹ ਆਉਂਦੇ ਰਹੇ ਲੁਟੇਰੇ ਆਉਂਦੇ ਰਹੇ, ਭਾਵੇਂ ਮੁਗਲ ਆਏ, ਭਾਵੇਂ ਅੰਗਰੇਜ਼ ਆਏ, ਇਹ ਆ ਵੀ ਸਿਪਾਹ ਸਲਾਰ ਬਣ ਕੇ ਲੜਾਈ ਲੜਦਾ ਰਿਹਾ, ਵੀ ਪਹਿਲਾਂ ਆਏ ਮਸਲੇ ਨੂੰ ਫੜ ਲੈਂਦਾ ਰਿਹਾ ਵਾ।
ਹੂੰ
ਪੰਜਾਬ ਦੀ ਇਹ ਫਿਤਰਤ ਰਹੀ ਹੈ, ਖੂਨ ਚ ਆ।
ਹੂੰ
ਪਰ ਇਹਨੂੰ ਇਹ ਜਿਹੜੀ ਲੜਾਈ ਆ, ਇਹਨੂੰ ਲੜਾਈ ਨੂੰ ਲੜਨ ਵਾਸਤੇ ਪੂਰੇ ਦੇਸ਼ ਦਾ ਜਾਗਣਾ ਬਹੁਤ ਜ਼ਰੂਰੀ ਆ।
ਤੁਸੀਂ ਕਹਿੰਦੇ ਵੀ ਦੇਸ਼ ਦਾ ਜਾਗਣਾ ਜ਼ਰੂਰੀ ਏ। ਰਵਨੀਤ ਬਿੱਟੂ ਪਿਛਲੇ ਦਿਨਾਂ ਦੇ ਅੰਦਰ ਆਪਾਂ ਵੇਖਿਆ ਭਾਜਪਾ ਦਾ ਮੈਂਬਰ ਪਾਰਲੀਮੈਂਟ ਜਿਹੜਾ ਹਾਰਨ ਤੋਂ ਬਾਅਦ ਉਹਨਾਂ ਨੇ ਬਣਾਇਆ, ਕੈਬਨਿਟ ਮਿਨਿਸਟਰ ਬਣਾਤਾ, ਸੌਰੀ, ਇੰਡੀਆ ਦਾ ਕੈਬਨਿਟ ਮਿਨਿਸਟਰ ਏ। ਉਹ ਕਹਿੰਦਾ ਵੀ ਇਹ ਪੰਜਾਬ ਦੇ ਕਿਸਾਨ ਆਪਣੇ ਹੱਲ ਕਰਾਉਣ, ਹਾਂ, ਇਹ ਦੂਜਿਆਂ ਦੇ ਬਾਪੂ ਬਣ ਬਣ ਬਹਿੰਦੇ ਨੇ।
ਅਸਲ ਦੇ ਵਿੱਚ ਉਹ ਜਿਹੜੀ ਸ਼ਬਦਾਵਲੀ ਆ ਬਿੱਟੂ ਜੀ ਨੂੰ ਆਪਦੀ ਤੇ ਕੰਟਰੋਲ ਕਰਨਾ ਚਾਹੀਦਾ ਵਾ।
ਹੂੰ
ਵੀ ਪਹਿਲੀ ਗੱਲ ਤੇ ਆ ਵੀ ਜਿਹੜਾ ਬੰਦਾ ਹਾਰ ਜਾਂਦਾ ਵਾ, ਉਹ ਸ਼ਰਮ ਦੇ ਨਾਲ ਹੀ ਉਹਨੂੰ ਮਤਲਬ ਬਹਿ ਜਾਣਾ ਚਾਹੀਦਾ ਵਾ ਵੀ ਮੈਨੂੰ ਲੋਕਾਂ ਨੇ ਪ੍ਰਵਾਨ ਨਹੀਂ ਕੀਤਾ।
ਹੂੰ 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 ਜੀ।
ਠੀਕ ਹੈ ਨਾ ਤੇ ਸਾਡੇ ਇਹ ਦੇਸ਼ ਦੀ ਤਰਾਸਦੀ ਆ, ਸਾਡੇ ਕਾਨੂੰਨ ਦੀ ਤਰਾਸਦੀ ਆ ਵੀ ਜਿਹੜਾ ਵੀ ਇੱਥੇ ਹਰਿਆ ਵਾ ਉਹਨੂੰ ਜਿਹੜਾ ਪੰਜਾਬ ਵਿਰੋਧੀ ਰਿਹਾ ਵਾ ਉਹਨੂੰ ਨਵਾਜਿਆ ਵਾ, ਭਾਵੇਂ ਉਹ ਜੇਤਲੀ ਸੀ।
ਹਾਂ,
ਅਰੁਣ ਅਰੁਣ ਜੇਤਲੀ ਨੂੰ ਮਤਲਬ ਉਦੋਂ ਦੇ ਸਾਡੇ ਮਤਲਬ ਬਾਦਲ ਸਾਹਿਬ ਨੇ ਕਿਹਾ ਸੀ ਵੀ ਦੋ ਤਵਾਨਾ ਇੱਕ ਵਾਰ ਤੂੰ ਕਾਗਜ਼ ਭਰ ਜਾ, ਬਾਅਦ ਸਰਟੀਫਿਕੇਟ ਲੈਣਾ ਜੀ।
ਜੀ, ਹੂੰ
ਇੱਕ ਲੱਖ ਤੋਂ ਵੱਧ ਵੋਟਾਂ ਤੇ ਅੰਮ੍ਰਿਤਸਰ ਦੇ ਲੋਕਾਂ ਨੇ ਹਰਾਇਆ। ਪਰ ਸਾਡੀ ਮਤਲਬ ਜਿਹੜੀ ਇੱਥੇ ਪੰਜਾਬ ਨੂੰ ਦਬਾਉਣ ਵਾਸਤੇ ਉਹਨੂੰ ਜਾਂਦੇ ਖਜ਼ਾਨਾ ਹੀ ਉਹਦਾ ਹੱਥ 'ਚ ਫੜਾਤਾ।
ਇਹ ਕਹਿਣ ਮਾਤਰ ਹੀ ਲੋਕਤੰਤਰ ਹੈ, ਰਾਜਤੰਤਰ ਹੈ, ਲੋਕਾਂ ਦਰਕਾਰ ਹੈ, ਰਾਜੇ ਨੇ ਬਣਾਇਆ।
ਬਿਲਕੁਲ ਲੋਕਤੰਤਰ ਰੋਡ ਤੇ ਆ ਇਸ ਟਾਈਮ ਤੇ, ਔਰ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਢੰਡੋਰਾ ਪਿੱਟ ਕੇ ਮਤਲਬ ਲੋਕਾਂ ਨੂੰ ਵਰਤਿਆ ਜਾ ਰਿਹਾ।
ਹੂੰ ਹੂੰ ਓਕੇ।
ਤੁਸੀਂ ਗੱਲ ਚਲੋ ਚੱਲ ਹੀ ਗਈ ਜੇਟਲੀ ਦੀ, ਅੱਜ ਆਪਾਂ ਭਾਜਪਾ ਦੀ ਗੱਲ ਚੱਲ ਪਈ ਏ। ਤੁਸੀਂ ਉਹ ਪੁਰਾਣੀ ਗੱਲ ਦਾ ਜ਼ਿਕਰ ਕੀਤਾ ਹੈ ਤੇ ਦੋ ਹਜ਼ਾਰ ਜਿਹੜੇ ਆਪਣਾ ਬਾਈ ਦੇ ਵਿਧਾਨ ਸਭਾ ਦੇ ਇਲੈਕਸ਼ਨ ਸਨ, ਮੋਦੀ ਸਾਹਿਬ ਫਿਰੋਜ਼ਪੁਰ ਫੇਰੀ ਤੇ ਆਏ ਸਨ ਤੇ ਕਾਫਲਾ ਰੋਕਿਆ ਗਿਆ ਉਹਨਾਂ ਦਿਨਾਂ ਦੇ ਅੰਦਰ, ਉਸੇ ਵੇਲੇ ਵਾਪਸ ਚਲੇ ਗਏ। ਉਹਨਾਂ ਦਿਨਾਂ ਦੇ ਵਿੱਚ ਵੀ ਬੜਾ ਕੁਝ ਪ੍ਰਾਪੇਗੰਡਾ ਰਚਿਆ ਗਿਆ ਵੀ ਉਹਨਾਂ ਤੇ ਅਟੈਕ ਹੋਣ ਲੱਗਾ ਸੀ, ਆਹ ਹੋਣ ਲੱਗਾ ਸੀ, ਹਾਲਾਂਕਿ ਚੰਨੀ ਦੀ ਸਰਕਾਰ ਸੀ। ਪਰ ਹੁਣ ਪਤਾ ਲੱਗਾ ਵੀ ਤੁਹਾਡੇ ਜਿਹੜੇ ਆਗੂ ਨੇ, ਆਗੂਆਂ ਤੇ ਤਿੰਨ ਸੌ ਸੱਤ ਦੇ ਪਰਚੇ ਦਰਜ ਹੋ ਗਏ ਨੇ।
ਵੇਖੋ, ਅਸਲ ਦੇ ਵਿੱਚ ਇਹ ਆ ਵੀ ਰਾਜਾ ਉਹ ਹੁੰਦਾ ਵਾ ਜਿਹੜਾ ਲੋਕਾਂ ਦੇ ਵਿੱਚ ਖੜੋ ਕੇ ਗੱਲ ਕਰਨ ਦਾ ਮਾਦਾ ਰੱਖਦਾ ਹੋਵੇ, ਕਿਉਂਕਿ ਅਸੀਂ ਉਸ ਮਾਹੌਲ ਦੇ ਵਿੱਚ ਵਾਂ, ਉਸ ਮਾਹੌਲ 'ਚ ਪੜੇ ਪਲੇ ਆ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਪ੍ਰਬੰਧ ਦੀ ਗੱਲ ਕੀਤੀ ਜਾਂਦੀ ਆ, ਤੇ ਉਹਨੂੰ ਰਾਜੇ ਨੂੰ ਇਹ ਵੀ ਵਿਖਾਇਆ ਗਿਆ ਵਾ, ਸਾਡਾ ਨਾਇਕ ਵਾ ਉਹ, ਵੀ ਜਦੋਂ ਕਿਤੇ ਬੇਰੀ ਦੇ ਉੱਤੇ ਵੱਟੇ ਮਾਰਦੇ ਆ, ਵੱਟਾ ਵੱਜ ਗਿਆ ਮਹਾਰਾਜੇ ਨੂੰ ਜਾ ਕੇ, ਤੇ ਉਹ ਜਵਾਕਾਂ ਨੂੰ ਅਹਿਲਕਾਰ ਜਿਹੜੇ ਉਹ ਸਿਪਾਹੀ ਫੜ ਲਿਆਏ ਤੇ ਉਹਨਾਂ ਨੇ ਪੁੱਛਿਆ ਵੀ ਤੁਸੀਂ ਜਦੋਂ ਵੱਟੇ ਮਾਰਦੇ ਬੇਰੀ ਤੁਹਾਨੂੰ ਕੀ ਦਿੰਦੀ ਆ?
ਹੂੰ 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 ਹੂੰ
ਤੇ ਕਹਿੰਦੇ ਮਿੱਠੇ ਬੇਰ ਦਿੰਦੀ ਆ।
ਹੂੰ
ਤੇ ਉਹਨਾਂ ਕਿਹਾ ਜੇ ਬੇਰੀ ਕੰਡਿਆਂ ਵਾਲੀ ਹੋ ਕੇ ਮਿੱਠੇ ਬੇਰ ਦੇ ਸਕਦੀ ਆ ਤੇ ਮੈਂ ਤਾਂ ਰਾਜਾ ਵਾਂ। ਉਹਨਾਂ ਨੂੰ ਮਤਲਬ ਇਨਾਮ ਦੇ ਕੇ ਨਵਾਜਿਆ ਸੀ।
ਕੀ ਬਾਤ।
ਹੱਕ ਇਹ ਬਣਦਾ ਵਾ ਰਾਜੇ ਦਾ ਵੀ ਪਬਲਿਕ ਉਹ ਤੋਂ ਇੰਨੀ ਖੁਸ਼ ਹੋਵੇ ਵੀ ਉਹ ਪਬਲਿਕ ਜਿਹੜੀ ਆ ਉਹ ਰਾਜੇ ਦੇ ਪੈਰਾਂ ਥੱਲੇ ਹੱਥ ਧਰਨ ਤੱਕ ਜਾਵੇ।
ਹੂੰ
ਪਰ ਇਹ ਆ ਵੀ ਇਹ ਮੋਦੀ ਜੀ ਨੂੰ ਤਾਂ ਸਗੋਂ ਇਹ ਸਮਝਣਾ ਚਾਹੀਦਾ ਵੀ ਮੇਰੇ ਨਾਲ ਇੰਨੀ ਨਿਰਾਸ਼ਤਾ ਪੰਜਾਬ ਦੇ ਲੋਕਾਂ ਦੀ, ਮੇਰੇ ਨਾਲ ਕਿਸਾਨਾਂ ਦੀ ਇੰਨੀ ਨਿਰਾਸ਼ਤਾ, ਇਹ ਕਿਉਂ?
ਹੂੰ
ਕਿਉਂਕਿ ਸਾਡੀ ਜਿਹੜੀ ਪੰਜਾਬ ਦੀ ਫਿਤਰਤ ਇਹ ਹੈ ਵੀ ਦੋਹਰਾ ਚਿਹਰਾ ਕਿਸੇ ਦਾ ਨਹੀਂ ਵੇਖਣਾ ਚਾਹੁੰਦੇ ਇੱਕ ਹੀ ਚਿਹਰਾ।
ਜੀ,
ਇੱਕ ਚਿਹਰਾ ਤਾਂ ਉਹ ਆ ਮੋਦੀ ਜੀ ਦਾ ਜਿਹੜਾ ਸੀਸਗੰਜ ਸਾਹਿਬ ਜਾ ਕੇ ਮੱਥਾ ਵੀ ਟੇਕਦਾ, ਸੀਸਗੰਜ ਸਾਹਿਬ ਜਾ ਕੇ ਮਤਲਬ ਖੱਟੀ ਦਸਤਾਰ ਵੀ ਸਜਾਈ ਹੁੰਦੀ ਆ। ਤੇ ਇੱਕ ਚਿਹਰਾ ਉਹ ਆ ਵੀ ਜੇ ਉਹੀ ਖੱਟੇ ਕੱਪੜੇ ਦਾ ਬਣਿਆ ਨਿਸ਼ਾਨ ਸਾਹਿਬ ਲਾਲ ਕਿਲੇ ਤੇ ਝੁੱਲ ਗਿਆ ਤੇ ਉਹਦੇ ਤੇ ਸਾਡੇ ਨੌਜਵਾਨਾਂ ਦੇ ਘਰਾਂ ਦੇ ਛਾਪੇਮਾਰੀ, ਬੜੀ ਵੱਡੀ ਵੱਡੀ ਤਾਦਾਦ ਦੇ ਵਿੱਚ ਉਹਨਾਂ ਨੌਜਵਾਨਾਂ ਨੂੰ ਹਰਾਸਮੈਂਟ ਕੀਤਾ ਗਿਆ, ਜੇਲ੍ਹ ਸੁੱਟੇ ਗਏ। ਮਤਲਬ ਇਹ ਦੋਹਰੀ ਮਾਨਸਿਕਤਾ ਜਿਹੜੀ ਆ ਇਹ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਦੇ।
ਅਜੇ ਪਰਚੇ ਚੱਲਦੇ ਨੇ।
ਉਹਦੇ ਵਿੱਚੋਂ ਇਹ ਆ ਵੀ ਲੋਕਾਂ ਦੇ ਮਨਾਂ ਦੇ ਵਿੱਚ ਰੋਹ ਸੀਗਾ ਵੀ ਤੁਸੀਂ ਮਤਲਬ ਸਾਨੂੰ ਗੁਰੂ ਨਾਨਕ ਸਾਹਿਬ ਦੇ ਪੁਰਬ ਦੇ ਉੱਤੇ ਐਲਾਨ ਕਰਕੇ ਠਾਤਾ ਵੀ ਐਮਐਸਪੀ ਗਰੰਟਡ ਦਾ ਕਾਨੂੰਨ ਬਣੂ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀ ਨੂੰ ਸਜ਼ਾ ਮਿਲੂ, ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਣਗੇ, ਕਾਨੂੰਨ ਵਾਪਸ ਆ। ਪਰ ਟੇਢੇ ਤਰੀਕੇ ਨਾਲ ਸਾਰਾ ਕੁਝ ਹੀ ਲਾਗੂ ਕਰ ਰਹੇ, ਜਿਹਨ ਦੋਸ਼ੀ ਤੁਹਾਡੇ ਨਾਲ ਤੁਰਿਆ ਫਿਰਦਾ ਵਾ ਤੇ ਆਪਣਾ ਐਮਐਸਪੀ ਗਰੰਟਡ ਦਾ ਕਾਨੂੰਨ ਬਣਾਉਣ ਨੂੰ ਤੁਸੀਂ ਤਿਆਰ ਨਹੀਂ।
ਹੂੰ
ਸਾਢੇ ਸੱਤ ਸੌ ਨੂੰ ਤੁਸੀਂ ਪਰਿਵਾਰਾਂ ਨੂੰ ਨਵਾਜਣਾ ਸੀ ਜਿਹੜੇ ਸ਼ਹੀਦ ਹੋ ਗਏ ਸੀ, ਉਹਨਾਂ ਬਾਰੇ ਤੁਹਾਡੀ ਕੋਈ ਗੱਲ ਨਹੀਂ। ਇੱਥੇ ਤੁਸੀਂ ਕਿਹੜਾ ਪੈਕੇਜ ਲੈ ਕੇ ਆ ਰਹੇ ਜੀ, ਉਹ ਸਾਨੂੰ ਦੱਸਿਆ ਜਾਵੇ। ਉਹਦੇ ਵਿੱਚੋਂ ਲੋਕ ਜਿਹੜੇ ਸੜਕਾਂ ਤੇ ਆਏ ਸੀ ਤੇ ਸੜਕਾਂ ਤੇ ਆਉਣ ਤੇ ਕੋਈ ਕਿਸੇ ਨੇ ਕੋਈ ਇੱਟ ਨਹੀਂ ਮਾਰੀ, ਕੋਈ ਰੋੜਾ ਨਹੀਂ ਮਾਰਿਆ, ਤੇ ਮਤਲਬ ਆਪਦਾ ਸ਼ਾਂਤਮਈ ਪ੍ਰੋਟੈਸਟ ਕਰਦੇ ਰਹੇ, ਪਰ ਉਹਦੇ ਤੇ ਪਰਚਾ ਦਰਜ ਰਾਹ ਰੋਕਣ ਦਾ ਹੋ ਜਾਣਾ। ਔਰ ਉਸ ਤੋਂ ਵੱਡਾ ਵਾ ਵੀ ਹੁਣ ਉਦੋਂ ਦੇ ਪ੍ਰਧਾਨ
ਬਾਈ ਨੇਮ ਹੋਏ ਨੇ, ਕਿਹੜੇ ਕਿਹੜੇ ਆਗੂਆਂ ਤੇ ਹੋਏ ਨੇ?
ਮਤਲਬ ਚਾਲੀ ਪੰਤਾਲੀ ਆਗੂ ਆ ਜਿਹੜੇ ਬਾਈ ਨੇਮ ਆ ਉਹਨਾਂ ਦੇ ਵਿੱਚ ਅਜੇ ਸਾਹਮਣੇ ਆਉਣ ਵਾਲਾ ਸਾਰਾ ਕੁਝ ਮਗਰ ਕੀ ਪਿਆ ਵਾ।
ਜੀ, ਹੂੰ
ਹੁਣ ਜਾ ਕੇ ਚੰਨੀ ਜੀ ਨੂੰ ਚਿੱਠੀ
ਅਜੇ ਡਰਾਏ ਜਾ ਰਿਹਾ ਪਰਚੇ ਦਾ ਨਾਮ ਦੇ ਕੇ, ਹੂੰ
ਚੰਨੀ ਜੀ ਨੂੰ ਚਿੱਠੀ ਲਿਖਣੀ ਵੀ ਮੈਂ ਧੰਨਵਾਦ ਕਰਦਾ ਬਚ ਕੇ ਆ ਗਿਆ।
ਹੂੰ
ਤੇ ਇਹ ਇਹ ਐਡੇ ਵੱਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਐਡੀ ਵੱਡੀ ਡੈਮੋਕ੍ਰੇਸੀ ਚਲਾਉਣ ਵਾਲੇ ਨੂੰ, ਨਰਿੰਦਰ ਮੋਦੀ ਜੀ ਨੂੰ ਇਹ ਸ਼ੋਭਾ ਨਹੀਂ ਦਿੰਦੀ ਗੱਲ। ਉਸ ਤੋਂ ਬਾਅਦ ਹੁਣ ਭਗਵੰਤ ਮਾਨ ਨੇ ਜੋ ਕੰਮ ਕੀਤਾ ਵਾ, ਆਪ ਤਿੰਨ ਸੌ ਸੱਤ ਦੇ ਵਿੱਚ ਕਨਵਰਟ ਕਰਦਾ ਪਰਚੀ ਨੂੰ, ਜੁਰਮ ਦਾ ਵਾਧਾ ਤੇ ਹੁਣ ਹੋਇਆ ਵਾ।
ਇਹਨੇ ਕੀ ਕੀਤਾ? ਹੂੰ
ਹਾਲਾਂਕਿ ਤਿੰਨ ਸੌ ਸੱਤ ਉਦੋਂ ਲੱਗਦੀ ਆ ਜਦੋਂ ਕਿਤੇ ਕੋਈ ਸੱਟ ਪੇਟ ਲੱਗੀ ਆ, ਕੋਈ ਮੈਡੀਕਲ ਰਿਪੋਰਟ ਆਈ ਆ, ਉਦੋਂ ਤਿੰਨ ਸੌ ਸੱਤ ਲੱਗਦੀ ਆ।
ਹੂੰ
ਪਤਾ ਨਹੀਂ ਇਹ ਕਿਹੜੇ ਕਾਨੂੰਨ ਤਹਿਤ ਮਤਲਬ ਸਾਰਾ ਕੁਝ ਹੋ ਰਿਹਾ। ਅਸਲ ਦੇ ਵਿੱਚ ਇਹ ਆ ਵੀ ਸਾਰਾ ਕੁਝ ਉਹੀ ਆਗੂ ਨੇ ਜਿਹੜੇ ਬਾਰਡਰਾਂ ਤੇ ਲੜ ਰਹੇ ਆ, ਉਹਨਾਂ ਆਗੂਆਂ ਨੂੰ ਦਬਾਉਣ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਪਰ ਇਹ ਮੈਂ ਨਾ ਕਿ ਹਾਕਮਾਂ ਨੂੰ ਸੋਚ ਲੈਣਾ ਚਾਹੀਦਾ, ਭਾਵੇਂ ਭਗਵੰਤ ਮਾਨ ਜੀ ਆ, ਭਾਵੇਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆ, ਸੋਚ ਲੈਣਾ ਚਾਹੀਦਾ ਵੀ ਇਹ ਲੋਕ ਇਦਾਂ ਦੱਬਣ ਵਾਲੇ ਨਹੀਂ।
ਜੀ। ਹੂੰ
ਅਸਲ ਦੇ ਵਿੱਚ ਮਸਲਿਆਂ ਦਾ ਹੱਲ ਚਾਹੁੰਦੇ ਆ, ਮਸਲਿਆਂ ਦਾ ਹੱਲ ਕਰਕੇ ਤਾਂ ਰੋਕਿਆ ਜਾ ਸਕਦਾ ਵਾ।
ਹੂੰ
ਪਰ ਜੇ ਤੁਸੀਂ ਕਹੋ ਵੀ ਡਰਾ ਕੇ ਇਹਨਾਂ ਤੋਂ ਇਹ ਸਾਰਾ ਕੁਝ ਲਾਗੂ ਕਰ ਲਾਂਗੇ, ਵੀ ਖੇਤੀ ਦਾ ਖਰੜਾ ਆ ਗਿਆ ਨਵਾਂ, ਇਹਨੂੰ ਲਾਗੂ ਕਰਨਾ ਵਾ, ਹਾਈਵੇ ਥੱਲੇ ਜ਼ਮੀਨਾਂ ਜਾ ਰਹੀਆਂ ਵਾ, ਜਬਰੀ ਲੈਣੀਆਂ ਵਾ, ਮਤਲਬ ਇਹ ਲੋਕ ਬਰਦਾਸ਼ਤ ਨਹੀਂ ਕਰਨਗੇ।
ਹੂੰ ਹੂੰ ਤੁਸੀਂ ਕਹਿ ਰਹੇ ਵੀ ਬਰਦਾਸ਼ਤ ਨਹੀਂ ਕਰਾਂਗੇ, ਉਹਨਾਂ ਤੁਹਾਨੂੰ ਭਰੋਸਾ ਦੇ ਕੇ ਇੱਕ ਵਾਰੀ ਉੱਥੋਂ ਦਿੱਲੀ ਦੀਆਂ ਬਰੂਹਾਂ ਤੋਂ ਤੁਹਾਨੂੰ ਘਰੋਂ ਘਰੀ ਭੇਜਤਾ, ਤੁਸੀਂ ਉਹ ਲੜਾਈ ਦੁਬਾਰਾ ਲੜ ਰਹੇ ਹੋ, ਲੜਾਈ ਸਾਂਝੀ ਏ, ਮੰਗਾਂ ਸੇਮ ਨੇ, ਤੇ ਅੱਜ ਸੰਯੁਕਤ ਕਿਸਾਨ ਮੋਰਚਾ ਜਿਹੜਾ ਰਾਜਨੀਤਿਕ ਉਹ ਕਿਉਂ ਨਹੀਂ ਸਾਥ ਦੇ ਰਿਹਾ?
ਅਸਲ ਦੇ ਵਿੱਚ ਇਹ ਆ ਵੀ ਥੋੜੇ ਜਿਹਾ ਆਪੋ ਵਿੱਚ ਸਮਝਾਂ ਦਾ ਫਰਕ ਪੈਂਦਾ, ਜਿਵੇਂ ਘਰ ਪਰਿਵਾਰ ਦੇ ਵਿੱਚ ਪੈਂਦਾ ਨਾ, ਆਪਾਂ ਚਾਰ ਜੀ ਕਰਦੇ ਆ ਤੇ ਇੱਥੇ ਵੀ ਕਰਾਂ ਪੁੱਤ ਦਾ, ਪਿਓ ਦਾ, ਮਤਲਬ ਘਰ ਵਾਲੇ ਜੀਆਂ ਦਾ ਨਹੀਂ ਰਲਦਾ ਸੁਭਾਅ, ਉਹ ਉਹ ਫਰਕ ਪੈਂਦਾ ਵਾ। ਉਹਦੇ ਤੇ ਹੁਣ ਗਿਆਰਾਂ ਮਹੀਨੇ ਗਿਆਰਾਂ ਦਿਨ ਤੋਂ ਬਾਅਦ ਜੇ ਮਤਲਬ ਇਸ ਵੇਲੇ ਸਮਝਾਂ ਬਣੀਆਂ ਵਾ ਸੰਯੁਕਤ ਮੋਰਚੇ ਦੀਆਂ, ਤੇ ਅਸੀਂ ਮਤਲਬ welcome ਕਿਹਾ ਉਹਨਾਂ ਨੂੰ ਜਦੋਂ ਸੱਦਾ ਪੱਤਰ ਦਸ ਤਰੀਕ ਨੂੰ ਦੇਣ ਗਏ ਆ ਸ਼ੰਭੂ ਬਾਰਡਰ ਤੇ, ਸਾਰੇ ਸੀਨੀਅਰ ਆਗੂ ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਮਤਲਬ ਰਵਿੰਦਰ ਸਿੰਘ ਪਟਿਆਲਾ ਜੀ, ਰਾਜੇਵਾਲ ਜੀ, ਉਗਰਾਹਾਂ ਜੀ, ਦਰਸ਼ਨਪਾਲ ਜੀ, ਜਾਂ ਮਤਲਬ ਤੁਹਾਨੂੰ ਕੇਪੀ ਜੀ, ਉਹ ਸੱਦਾ ਪੱਤਰ ਦੇ ਗਏ ਆ।
ਸਮਰਥਨ ਦੇਣ ਦੀ ਉਹਨਾਂ ਗੱਲ ਕਰਤੀ
ਅਸੀਂ ਮੀਟਿੰਗਾਂ ਵੀ ਲਾ ਲਈਆਂ ਦੋ, ਮਤਲਬ ਦੋਵਾਂ ਮੀਟਿੰਗਾਂ ਦੇ ਵਿੱਚ
ਹੂੰ ਡੱਲੇਵਾਲ ਸਾਹਿਬ ਦਾ ਪਤਾ ਲੈ ਕੇ ਆਏ ਨੇ ਸਾਰੇ ਆਗੂ।
ਬਿਲਕੁਲ ਬਿਲਕੁਲ, ਸਾਰਾ ਕੁਝ ਕਾਫੀ ਕੁਝ ਨੇੜੇ ਆਉਂਦਾ ਉਹ ਦਿਸ ਰਿਹਾ ਵਾ।
ਦਿਸ ਰਿਹਾ
ਤੇ ਕਦੀ ਵੀ ਬੰਦੇ ਨੂੰ ਨਿਰਾਸ਼ਾਵਾਦੀ ਨਹੀਂ ਹੋਣਾ ਚਾਹੀਦਾ, ਹਮੇਸ਼ਾ ਹੀ ਆਸਾਵਾਦੀ ਰਹਿਣਾ ਚਾਹੀਦਾ। ਦੇਸ਼ ਦੇ ਵਟੇਰੇ ਹਿੱਤਾਂ ਵਾਸਤੇ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੀ ਲੜਾਈ ਆ, ਦੋ ਸਟੇਟਾਂ ਤੇ ਲੜ ਰਹੀਆਂ ਆਪਦੀ ਐਮਐਸਪੀ ਬਚਾਉਣ ਲਈ, ਤੇ ਬਾਕੀ ਸਟੇਟਾਂ ਨੂੰ ਲੜਨਾ ਪੈਣਾ ਐਮਐਸਪੀ ਲੈਣ ਲਈ।
ਹੂੰ
ਜਿੰਨੀ ਦੇਰ ਤੱਕ ਸਾਰੇ ਦੇਸ਼ ਦੀ ਇੱਕੋ ਜਿਹੀ ਐਮਐਸਪੀ, ਇਹ ਤਾਂ ਕਹਿੰਦੇ ਇੱਕ ਦੇਸ਼ ਇੱਕ ਮੰਡੀ ਕਰਨੀ ਆ, ਅਸੀਂ ਕਹਿੰਦੇ ਇੱਕੋ ਜਿਹੀ ਐਮਐਸਪੀ ਕਰੋ।
ਹੂੰ
ਸਾਡੇ ਇਹ ਸਾਡੇ ਇਹ ਨਾ ਵੀ ਨਾਸਕ ਤੋਂ ਗੰਢਾ ਤੁਰਿਆ ਵਾ, ਉੱਤੇ ਖਰਚਾ ਖਰਚਾ ਕੇ ਪੰਦਰਾਂ ਵੀਹ ਰੁਪਏ ਪੰਜਾਬ 'ਚ ਮਿਲ ਜੇ, ਇਹ ਨਾ ਉੱਥੋਂ ਕਿਸਾਨ ਤੋਂ ਪੰਜ ਰੁਪਏ ਲੁੱਟਿਆ, ਦੋ ਰੁਪਏ ਲੁੱਟਿਆ ਵਾ, ਤੇ ਇੱਥੇ ਸੌ ਰੁਪਏ ਮਿਲੇ।
ਸੌ ਰੁਪਏ।
ਮਤਲਬ ਇਹ ਚੀਜ਼ ਨੂੰ ਅਸਲ ਦੇ ਵਿੱਚ ਇਹ ਲੜਾਈ ਜਿਹੜੀ ਆ ਨਾ ਛੋਟੇ ਵੀਰ, ਇਹ ਵੱਧ ਖਪਤਕਾਰ ਦੀ ਲੜਾਈ ਆ, ਕਿਸਾਨ ਦੀ ਐਡੀ ਲੜਾਈ ਨਹੀਂ ਹੈ।
ਹੂੰ ਡੱਲੇਵਾਲ ਸਾਹਿਬ ਦੀ ਸਿਹਤ ਦਾ ਕੀ ਹਾਲਾਤ ਨੇ ਅੱਜ ਦੇ?
ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ, ਉਹਨਾਂ ਨੇ ਜੋ ਮਤਲਬ ਉਹ ਟ੍ਰੀਟਮੈਂਟ ਵਾ ਮਤਲਬ ਉਹ ਉਹ ਲਈ ਆ, ਬਾਕੀ ਉਹ ਆਪਦਾ ਜਿਉਂਦਾ ਤਿਉਂ ਆ, ਚੜ੍ਹ ਚੜ੍ਹਦੀ ਕਲਾ ਦੇ ਵਿੱਚ, ਚੜ੍ਹਦੀ ਕਲਾ ਦੇ ਵਿੱਚ ਵਾ।
ਭੁੱਖ ਉਵੇਂ ਦੀ ਉਵੇਂ ਕੁਝ ਨਹੀਂ ਛਕ ਰਹੇ,
ਤੇ ਅਫਵਾਹਾਂ ਬਹੁਤ ਫੈਲਾਈਆਂ ਜਾ ਰਹੀਆਂ, ਅਸੀਂ ਇਹ ਕਵਾਂਗੇ ਅਫਵਾਹਾਂ ਤੋਂ ਸੁਚੇਤ ਰਹੋ।
ਹੂੰ।
ਜਦੋਂ ਅਫਵਾਹਾਂ 'ਚ ਪੈ ਕੇ ਅਸੀਂ ਆਪਦੇ ਭਰਾ ਦੇ ਉੱਤੇ, ਆਪਣਿਆਂ ਦੇ ਉੱਤੇ ਉਂਗਲ ਚੁੱਕ ਲਾਂਗੇ।
ਕਿਉਂਕਿ ਵਿਰੋਧੀ ਇਹ ਕਹਿ ਰਹੇ ਨੇ, ਵੇਖੋ ਜੀ ਉਹਨਾਂ ਨੇ ਤੇ ਭੁੱਖ ਹੜਤਾਲ ਖਤਮ ਕਰਤੀ ਹੈ।
ਵੇਖੋ, ਮੈਂ ਕਹਿੰਦਾ ਵੀ ਉਹ ਕਹੀ ਜਾਣ, ਦੋ ਘੰਟੇ ਰੋਟੀ ਖਾਧੇ ਤੋਂ ਬਗੈਰ ਰਹਿਣਾ ਬਹੁਤ ਔਖਾ, ਪਰ ਇਸ ਟਾਈਮ ਤੇ ਜੇ ਉਹਨਾਂ ਦਾ ਵੀਹ ਕਿਲੋ ਵਜਨ ਘਟ ਗਿਆ ਤੇ ਇਹਦਾ ਮਤਲਬ ਵੀ ਹਾਂ, ਮਸਲ ਖੁਰ ਗਏ ਆ।
ਬਿਲਕੁਲ ਇੱਕ ਦਿਨ ਰਹਿਣਾ। ਮਸਲ ਖੁਰ ਗਏ ਨੇ।
ਸਭ ਤੋਂ ਪਹਿਲਾਂ ਜਦੋਂ ਬੰਦਾ ਰੋਟੀ ਛੱਡਦਾ, ਰੋਟੀ ਉਹਦੇ ਅੰਦਰ ਜਾਣੀ ਬੰਦ ਹੁੰਦੀ ਆ, ਮਤਲਬ ਬਾਕੀ ਚੀਜ਼ਾਂ ਜਿਹੜੀਆਂ ਸਰੀਰ ਨੂੰ ਚਾਹੀਦੀਆਂ ਬੰਦ ਹੁੰਦੀਆਂ, ਤੇ ਸਭ ਤੋਂ ਪਹਿਲਾਂ ਚਰਬੀ ਘੁਲ ਕੇ ਲੱਗਦੀ ਹੈ।
ਹੂੰ ਬਿਲਕੁਲ।
ਜਦੋਂ ਚਰਬੀ ਘੁਲ ਕੇ ਲੱਗ ਜਾਂਦੀ, ਫਿਰ ਮਾਸਪੇਸ਼ੀਆਂ ਦੀ ਵਾਰੀ ਆ ਜਾਂਦੀ ਹੈ। ਹੁਣ ਉਹਨਾਂ ਦੀਆਂ ਮਾਸਪੇਸ਼ੀਆਂ ਜਿਹੜੀਆਂ ਘੁਲ ਕੇ ਲੱਗ ਚੁੱਕੀਆਂ।
ਹੂੰ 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 ਤੇ ਮੀਟਿੰਗ ਕਿਵੇਂ, ਮਤਲਬ ਹੁਣ ਤੁਹਾਡੀ ਰਾਬਤਾ ਹੋ ਗਈ? ਕਿਉਂਕਿ ਵੇਖੋ ਮਸਲੇ ਗੱਲਬਾਤ ਨਾਲ ਹੱਲ ਹੋਣੇ ਨੇ। ਬੜਾ ਲੰਮਾ ਸਮਾਂ ਹੋ ਗਿਆ ਸੀ, ਗਿਆਰਾਂ ਮਹੀਨੇ ਤੁਹਾਨੂੰ ਬੈਠਿਆਂ ਨੂੰ ਜਾਂ ਦਸ ਮਹੀਨੇ, ਪਰ ਹੁਣ ਡੱਲੇਵਾਲ ਸਾਹਿਬ ਨੇ ਜੋ ਭੁੱਖ ਹੜਤਾਲ ਰੱਖੀ, ਉਹ ਮੋਰਚੇ 'ਚ ਨਵੀਂ ਇੱਕ ਰੂਹ ਫੂਕੀ ਗਈ, ਇੱਕ ਨਵੀਂ ਜਾਨ ਪਈ, ਤੇ ਤਾਂ ਜੋ ਇਹ ਬਾਅਦ ਵਿੱਚ ਇੱਕ ਸੌ ਇੱਕੀ ਜਣਿਆਂ ਨੇ ਹੋਰ ਭੁੱਖ ਹੜਤਾਲ ਰੱਖ ਲਈ। ਤੇ ਅੱਜ ਸਰਕਾਰ ਗੱਲਬਾਤ ਦੇ ਮੂਡ ਦੇ ਵਿੱਚ ਕਦੋਂ ਮੀਟਿੰਗ ਰੱਖੀ ਗਈ ਔਰ ਕਿਹੜੀ ਸਹਿਮਤੀ ਹੋਈ ਏ, ਹੋਈ ਹੈ ਕਿ ਨਹੀਂ ਹੋਈ, ਸਾਡੇ ਦਰਸ਼ਕਾਂ ਨੂੰ ਦੱਸੋ ਮਾੜਾ।
ਅਸਲ ਦੇ ਵਿੱਚ ਇਹ ਆ ਵੀ ਜਿਹੜੀ ਮੀਟਿੰਗ ਵਾ ਉਹਦਾ ਸਿਲਸਿਲਾ ਟੁੱਟ ਗਿਆ ਸੀ ਪਿਛਲੇ ਮਤਲਬ ਅਠਾਰਾਂ ਤਰੀਕ ਤੋਂ, ਜਦੋਂ ਆਪਣਾ ਉੱਥੇ ਤੇਰਾਂ ਤੋਂ ਸ਼ੰਭੂ ਲਾਸਟ ਅਠਾਰਾਂ ਨੂੰ ਲੱਗੀ ਸੀ ਫਰਵਰੀ ਨੂੰ, ਉਹ ਦੁਬਾਰਾ ਉੱਥੋਂ ਰਾਬਤਾ ਜੁੜ ਰਿਹਾ ਵਾ।
ਹੂੰ ਹੂੰ ਹੂੰ
ਅਜੇ ਇਹ
ਭਗਵੰਤ ਮਾਨ ਸਾਹਿਬ ਕਹਿੰਦੇ ਜਿੰਨੀਆਂ ਮੀਟਿੰਗਾਂ ਮੈਂ ਕਰਾਈਆਂ ਸਾਰੀਆਂ ਕਹਿੰਦੇ ਚੰਡੀਗੜ੍ਹ, ਇੱਕ ਪ੍ਰੈਸ ਕਾਨਫਰੰਸ
ਮੈਂ ਜਦੋਂ ਇਕੱਠੇ ਰਲ ਕੇ ਬਾਜੀ ਖੇਡਦੇ ਤੇ ਮੀਟਿੰਗਾਂ ਕਰਾਈਆਂ ਕਹਿ ਸਕਦੇ ਹੋ।
ਹੂੰ
ਮਤਲਬ ਬਾਜੀ ਤਾਂ ਰਲ ਕੇ ਖੇਡ ਰਹੇ ਨਾ, ਜੇ ਭਗਵੰਤ ਮਾਨ ਜੀ ਰਲ ਕੇ ਬਾਜੀ ਨਾ ਖੇਡਦੇ ਤੇ ਫਿਰ ਇੱਕ ਕਿਲੋਮੀਟਰ ਅੰਦਰ ਆ ਕੇ ਹਰਿਆਣੇ ਤੋਂ ਹਰਿਆਣੇ ਦੀ ਪੁਲਿਸ ਸਾਡੇ ਸ਼ੁਭਕਰਨ ਨੂੰ ਕਿਵੇਂ ਸ਼ਹੀਦ ਕਰ ਜਾਂਦੀ?
ਹੂੰ
ਜੇ ਸ਼ਹੀਦ ਕਰ ਦਿੱਤਾ ਸੀ ਤੇ ਫਿਰ ਪਹਿਲੇ ਦਿਨ ਹੀ ਐਫ ਆਈ ਆਰ ਕਿਉਂ ਨਹੀਂ ਭਗਵੰਤ ਮਾਨ ਜੀ ਨੇ ਦਰਜ ਕੀਤੀ? ਅੱਠ ਦਿਨ ਡੈੱਡ ਬੋਡੀ ਰੱਖ ਕੇ ਫਿਰ ਐਫ ਆਈ ਆਰ ਦਰਜ ਕਰਵਾਉਣੀ ਪਈ। ਮਤਲਬ ਇਹ ਆ ਵੀ ਰਲ ਕੇ ਵੇਖੋ, ਇਹ ਕਰੋੜ ਰੁਪਈਏ ਵਾਸਤੇ ਨਹੀਂ ਉੱਥੇ ਲੜ ਰਹੇ, ਕਰੋੜ ਰੁਪਈਆ ਤੇ ਇਹ ਵਾ ਵੀ ਭਾਈ ਉਹ ਪਰਿਵਾਰ ਨੂੰ ਆਰਥਿਕ ਸਹਾਇਤਾ ਦੀ ਲੋੜ ਆ।
ਕਹਿੰਦੇ ਇਹ ਪਰਿਵਾਰ ਨੂੰ ਕਰੋੜ ਰੁਪਈਆ ਦੇ ਦਿੱਤਾ। ਹੂੰ
ਜਿਹੜੇ ਲੜ ਰਹੇ ਉੱਥੇ ਉਹ ਕਰੋੜਾਂ ਕਰਾਉਣ ਦੀ ਕੋਈ ਪਰਵਾਹ ਨਹੀਂ ਕਰਦੇ।
ਹੂੰ
ਮਤਲਬ ਜੇ ਕਹੀਏ ਕਰੋੜਾਂ ਦੀ ਪਰਵਾਹ ਕਰਦੇ ਆ, ਲਖੀਮਪੁਰ ਖੀਰੀ ਕਾਂਡ ਤੇ ਮੈਂ ਉੱਥੇ ਖੁਦ ਗਿਆ ਸੀ ਜਦੋਂ ਪੰਤਾਲੀ ਲੱਖ ਦੇ ਵਿੱਚ ਇੱਕ ਡੈੱਡ ਬੋਡੀ ਦੀ ਗੱਲ ਹੋਈ ਆ, ਤੇ ਮੈਂ ਇਹ ਵੀ ਗੱਲ ਉੱਥੇ ਆਪਣੀ ਰੱਖੀ ਆਪਣੀ ਜਥੇਬੰਦੀ ਵੱਲੋਂ ਵੀ ਭਾਈ ਇਹ ਨਾ ਮੰਨੋ, ਪਰਿਵਾਰ ਸਾਰੇ ਸਹਿਮਤ ਨੇ ਵੀ ਪਹਿਲਾਂ ਇਹ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਜੇਲ੍ਹ ਦੀਆਂ ਸਲਾਖਾਂ ਵਿੱਚ ਸੁਟਾ ਲਈਏ, ਮੰਗਾਂ ਮਨਵਾ ਲਈਏ, ਡੈੱਡ ਬੋਡੀ ਦਾ ਸੰਸਕਾਰ ਵੀ ਪਰਿਵਾਰ ਕਹਿੰਦੇ ਬਾਅਦ ਚ ਕਰਾਂਗੇ। ਤੇ ਤੇ ਤੁਸੀਂ ਕਹਿੰਦੇ ਜੇ ਪੰਤਾਲੀ ਲੱਖ ਚ ਮੰਨ ਗਈ, ਕਰੋੜ ਕਰੋੜ ਰੁਪਇਆ ਇਕੱਠਾ ਕਰਕੇ ਦੇ ਦਾਂਗੇ। ਪਬਲਿਕ ਏਡੀ ਵੱਡੀ ਆ, ਪਬਲਿਕ ਜੇ ਮਾੜੇ ਦਿਨਾਂ ਦੇ ਵਿੱਚ ਨਹਿਰੂ ਦੇ ਸ਼ਾਸਤਰੀ ਉਹਨਾਂ ਦੇ ਕਹਿਣ ਦੇ ਉੱਤੇ ਏਡੀ ਵੱਡੀ ਸੋਨੇ ਦੀ ਪੰਡ ਪੰਜਾਬ ਦੇ ਸਕਦਾ, ਤੇ ਇਹ ਰੁਪਈਏ ਕਿੰਨੇ ਕਾ ਵੀ, ਇਹ ਰੁਪਈਏ ਰੁਪਈਏ ਕੁਝ ਨਹੀਂ ਚੀਜ਼।
ਹੂੰ
ਅਸਲ ਦੇ ਵਿੱਚ ਆ ਵੀ ਸਰਕਾਰ ਨੂੰ ਸਿਰਫ ਜੁਰਮਾਨਾ ਭੁਗਤਾਉਣ ਵਾਸਤੇ ਇਹ ਗੱਲਾਂ ਵਾ।
ਮੀਟਿੰਗ ਕਿਹੜੀ ਤਰੀਕ ਦੀ ਰੱਖੀ ਗਈ, ਤੁਹਾਨੂੰ ਲੱਗਦਾ ਹੱਲ ਹੋਊ ਕੋਈ?
ਵੇਖੋ, ਚੌਦਾਂ ਫਰਵਰੀ ਦੀ ਮੀਟਿੰਗ ਆ।
ਬੜੀ ਲੰਮੀ ਨਹੀਂ ਰੱਖ ਲਈ? ਕੁਝ ਕਿਸਾਨ ਆਗੂ ਇਸ ਚੀਜ਼ ਦਾ ਇਤਰਾਜ਼ ਵੀ ਕਰ ਰਹੇ, ਤੁਹਾਡੇ ਆਗੂ ਜਿਹੜੇ ਰਲ ਕੇ ਲੜਾਈ ਲੜ ਰਹੇ ਨੇ ਬਾਰਡਰਾਂ ਤੇ, ਉਹ ਉਹਨਾਂ ਦੇ ਬਿਆਨ ਆਏ ਨੇ ਚੈਨਲਾਂ ਤੇ ਵੀ ਤਰੀਕ ਬੜੀ ਲੰਬੀ ਰੱਖ ਲਈ।
ਨਹੀਂ, ਉਹ ਬਿਲਕੁਲ ਸਹੀ ਗੱਲ ਵਾ ਵੀ ਤਰੀਕ ਲੰਬੀ ਆ, ਪਰ ਸਰਕਾਰ ਨੇ ਜੋ ਸਰਕਾਰੀ ਤੰਤਰ ਆ ਉਹਨੇ ਆਪਣੀ ਮਤਲਬ ਕੋਈ ਦਿੱਲੀ ਦੀਆਂ ਚੋਣਾਂ ਦਾ ਕਰਕੇ ਮਤਲਬ ਗੱਲ ਜਿਹੜੀ ਰੱਖੀ ਆ, ਤੇ ਇਹ ਸਾਨੂੰ ਵੀ ਪਤਾ ਵਾ, ਤੁਹਾਨੂੰ ਵੀ ਪਤਾ ਵਾ ਵੀ ਗੱਲਬਾਤ ਜਿਹੜੀ ਆ ਚੌਦਾਂ ਨੂੰ ਹੋਣੀ ਆ, ਉਹ ਇੱਕ ਸ਼ੁਰੂਆਤ ਵਾ।
ਹੂੰ ਇਹ ਲੰਬੀ ਚੱਲੇਗੀ,
ਲੰਬੀ ਚੱਲੇਗੀ। ਅੰਦੋਲਨ ਬਹੁਤ ਲੰਬਾ ਚੱਲੂ, ਅੰਦੋਲਨ ਮਤਲਬ ਲੰਬਾ ਚੱਲੂਗਾ।
ਅੰਦੋਲਨ ਲੰਬਾ
ਇਹਦੇ ਤੇ ਜਿਵੇਂ ਜਿਵੇਂ ਲੋਕ ਜਾਗਦੇ ਜਾਣਗੇ, ਉਵੇਂ ਉਵੇਂ ਕਾਫਲੇ ਵੱਧਦੇ ਜਾਣਗੇ।
ਹੂੰ ਇਹ ਕਾਫਲੇ ਦਿੱਲੀ ਨੂੰ ਜਾਣਗੇ ਕਿ ਨਹੀਂ?
ਆ ਤੁਹਾਨੂੰ ਪਤਾ ਲੱਗ ਜਾਣਾ ਛੱਬੀ ਨੂੰ।
ਅੱਛਾ, ਕੀ ਤਿਆਰੀ ਛੱਬੀ ਦੀ?
ਛੱਬੀ ਦੀ ਜਿਹੜੀ ਕਾਲ ਵਾ, ਪੂਰੀ ਛੱਬੀ ਦੀ ਤਿਆਰੀ ਆ ਵੀ ਸਾਡੇ ਵੱਡੇ ਬਾਈ ਐਸਕੇਐਮ ਵੱਲੋਂ ਤੋਂ ਆਇਆ ਵੀ ਅਸੀਂ ਮਤਲਬ ਮਾਰਚ ਕਰਾਂਗੇ ਤਹਿਸੀਲ ਪੱਧਰ ਤੇ ਕਸਬਿਆਂ ਤੇ।
ਹਾਂ, ਟਰੈਕਟਰ ਮਾਰਚ ਦਾ
ਟਰੈਕਟਰ ਮਾਰਚ ਕਰਨਗੇ। ਔਰ ਜਿਹੜੇ ਦੋ ਮੂੰਹ ਫੋਰਮ ਲੜ ਰਹੇ ਆ ਉਹਨਾਂ ਵੱਲੋਂ ਵੀ ਠੀਕ ਆ ਭਾਈ, ਕੋਈ ਗੱਲ ਨਹੀਂ। ਤੇ ਭਾਜਪਾ ਦੇ ਵੱਡੇ ਆਗੂਆਂ ਦੇ ਘਰ, ਮੌਲ ਔਰ ਆਪਣਾ ਸਾਈਲੋ, ਇਹ ਲੋਕਾਂ ਨੂੰ ਦੱਸਾਂਗੇ ਉੱਥੇ ਮੌਲਾਂ ਅੱਗੇ ਟਰੈਕਟਰ ਖਿਲਾਰ ਕੇ ਵੀ ਆਹ ਵਾ ਵੱਡਾ ਹੱਟ ਜਿਹਨੇ ਤੁਹਾਡੀ ਦੋ ਸੌ ਪੰਜ ਸੌ ਦੁਕਾਨ ਖਾ ਲਈ ਆ, ਇਹਦੇ ਵਿੱਚ ਪੈਕਿੰਗ ਵਾਲਾ ਸੌਦਾ ਮਿਲਣਾ ਜਿਹਨੂੰ ਅਸੀਂ ਫੋਲ ਕੇ ਨਹੀਂ ਵੇਖ ਸਕਾਂਗੇ, ਪੈਸੇ ਦੇਵਾਂਗੇ ਘਰ ਜਾ ਕੇ ਵੇਖਾਂਗੇ, ਜੇ ਮਾੜਾ ਨਿਕਲੇ ਤੇ ਮੋੜ ਨਹੀਂ ਸਕਾਂਗੇ।
ਹੂੰ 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 ਪਰ ਬੜੇ ਲੰਮੇ ਸਮੇਂ ਬਾਅਦ ਤੁਸੀਂ ਆ ਸਹੀ ਟਰੈਕ ਤੇ ਆਏ ਹੋ ਵੀ ਮੌਲਾਂ ਦੇ ਅੱਗੇ ਖੜ ਕੇ। ਅੱਗੇ ਤੁਸੀਂ ਪੰਜਾਬ ਬੰਦ ਦਾ ਸੱਦਾ ਦਿੰਦੇ ਸੋ, ਪੰਜਾਬ ਬੰਦ ਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਸੀ, ਸਾਡੇ ਭੈਣ ਭਰਾ ਆਵਾਜਾਈ ਵੀ, ਪੰਜਾਬ ਆਰਥਿਕ ਮੰਦਹਾਲੀ ਦਾ ਵੀ ਸਾਹਮਣਾ ਕਰਦਾ ਸੀ, ਔਰ ਟਰੈਕਟਰ ਮਾਰਚ ਨਾਲ ਵੀ ਕਿਸਾਨ ਆਪਣਾ ਤੇਲ ਫੂਕ ਕੇ ਚਲੇ ਜਾਂਦੇ। ਤੁਹਾਨੂੰ ਲੱਗਦਾ ਵੀ ਇਹ ਟਰੈਕਟਰ ਮਾਰਚ ਕਰਨ ਦੇ ਨਾਲ, ਪੰਜਾਬ ਬੰਦ ਕਰਨ ਦੇ ਨਾਲ ਸੈਂਟਰ ਦੇ ਸਿਰ ਤੇ ਕੋਈ ਜੂੰ ਸਰਕਦੀ ਹੈ? ਹੁਣ ਤੁਸੀਂ ਸਹੀ ਟਰੈਕ ਤੇ ਆਏ ਹੋ, ਤੁਸੀਂ ਮੋਲਾਂ ਦੇ ਅੱਗੇ ਖੜ ਕੇ ਲੋਕਾਂ ਨੂੰ ਸੱਚ ਤੋਂ ਜਾਣੂ ਕਰਾਓਗੇ?
ਅਸਲ ਦੇ ਵਿੱਚ ਇਹ ਸੱਚ ਤੋਂ ਪਹਿਲਾਂ ਵੀ ਜਾਣੂ ਕਰਾਉਂਦੇ ਰਹੇ ਆ ਤੇ ਅੱਗੇ ਵੀ ਕਰਾਵਾਂਗੇ, ਪਹਿਲੇ ਦਿਨ ਤੋਂ ਕਰਾ ਰਹੇ ਆ ਵੀ ਇਹਨਾਂ ਮੌਲਾਂ ਨੇ ਤੁਹਾਡੀ ਹੱਟੀ ਪੱਟੀ, ਤੁਹਾਡੀ ਪਿੰਡ ਵਾਲੀ ਲਾਲੇ ਦੀ ਦੁਕਾਨ ਖਾ ਜਾਣੀ ਆ।
ਹੂੰ ਹੂੰ ਹੂੰ
ਲਾਲੇ ਦੀ ਦੁਕਾਨ ਤੋਂ ਹੀ ਸੌਦਾ ਲੈ ਕੇ ਕਹਿ ਦੇਣਾ ਲਾਲਾ ਜੀ ਇੱਥੇ ਲਿਖ ਲਿਓ ਤੇ ਛੇ ਮਹੀਨਿਆਂ ਨੂੰ ਦੇਣੇ ਆ।
ਹੂੰ
ਉੱਥੇ ਅਸੀਂ ਜੇ ਦਸ ਰੁਪਏ ਵੀ ਘੱਟ ਆ ਤੇ ਅਗਲੇ ਕਹਿੰਦੇ ਆ ਭਾਈ ਸੌਦਾ ਇੱਥੇ ਰੱਖ ਦੇ, ਬਾਹਰ ਚੱਲ।
ਹੂੰ ਮਤਲਬ
ਉਹ ਦੁਕਾਨ ਨੇ ਸਾਡਾ ਨੁਕਸਾਨ ਕਰਨਾ, ਸਾਡਾ ਭਾਈਚਾਰਾ ਪਹਿਲਾਂ ਵੀ ਬਹੁਤ ਟੁੱਟਾ, ਹੋਰ ਤੋੜਨਾ ਵਾ।
ਹੂੰ
ਔਰ ਜਿਹੜਾ ਸੈਲੋ ਆ, ਸੈਲੋ ਦੇ ਵਿੱਚ ਹੁਣ ਤੋਂ ਹੀ ਸਿਆਣੇ ਜੇ ਤੇਈ ਰੁਪਏ ਕਿਲੋ ਕਣਕ ਖਰੀਦੀ ਆ, ਆਟਾ ਅਠੱਤੀ ਰੁਪਏ ਮਿਲ ਰਿਹਾ। ਔਰ ਕਈ ਬ੍ਰਾਂਡ ਜਿਹੜੇ ਜੋਮੈਟੋ ਵੱਲੋਂ ਈਸ਼ਵਰ ਦੇ ਨਾਂ ਦੇ ਕਈ ਆ ਗਏ ਆ ਜਿਹੜੇ ਪੰਤਾਲੀ ਰੁਪਏ ਤੋਂ ਪਲੱਸ ਆ।
ਰੁਪਏ ਬਿਲਕੁਲ ਸੱਚ।
ਇਹ ਗੱਲ ਸਾਡੇ ਮਜ਼ਦੂਰ ਭਰਾਵਾਂ ਦੇ ਖਪਤਕਾਰਾਂ ਦੇ ਜ਼ਿਹਨ ਚ ਪਾਉਣ ਦੀ ਅਸੀਂ ਬਹੁਤ ਭਰਸਾ ਕੋਸ਼ਿਸ਼ ਕਰ ਰਹੇ ਆ ਵੀ ਭਾਈ ਆਉਣ ਵਾਲੇ ਦਿਨਾਂ ਦੇ ਵਿੱਚ ਰੋਟੀ ਦੀ ਥਾਲੀ ਸੈਲੋ ਚੋਂ ਮਿਲਣੀ ਜੇ।
ਹੂੰ
ਇਹ ਕਣਕ ਇੱਥੇ ਨਹੀਂ ਆਟਾ ਰਹਿਣਾ। ਜਿੱਦਣ ਅਨਾਜ ਸਭ ਤੋਂ ਵੱਡਾ ਸੈਕਟਰ ਆ, ਇੱਥੇ ਕਾਰਪੋਰੇਟ ਦੀ ਪਕੜ ਹੋ ਗਈ ਤੇ ਸਰਕਾਰ ਨੇ ਕਰਵਾਤੀ, ਉਦਣ ਇਹ ਆਟਾ ਡੇਢ ਸੌ ਰੁਪਏ ਤੋਂ ਪਲੱਸ ਜਾਊ।
ਹੂੰ
ਜੇ ਰੋਟੀ ਖਾਂਦੇ ਰਹਿਣਾ ਤੇ ਫਿਰ ਐਮਐਸਪੀ ਬਹੁਤ ਜ਼ਰੂਰੀ ਆ।
ਜੀ
ਜੇ ਐਮਐਸਪੀ ਹੋਊਗੀ ਤੇ ਇਹਦੇ ਨਾਲ ਐਮਆਰਪੀ ਵੀ ਤੈਅ ਹੋਊਗੀ।
ਹੂੰ ਬਿਲਕੁਲ ਜੀ।
ਪ੍ਰਾਈਵੇਟ ਪਲੇਅਰ ਦਾ ਤੇ ਆਪਣਾ ਰੇਟ ਵਾ, ਉਹਨੇ ਤੁਹਾਡੇ ਤੋਂ ਖਰੀਦਣਾ ਕੌਡੀਆਂ ਦੇ ਭਾਅ ਤੇ ਵੇਚਣਾ ਸੋਨੇ ਦੇ ਭਾਅ ਵਾ, ਉਹ ਤਾਂ ਉਹਦੀ ਮਰਜ਼ੀ ਆ।
ਹੂੰ ਹੂੰ
ਤੇ ਅਨਾਜ ਇੱਕ ਇਹੋ ਜਿਹਾ ਇਹਨਾਂ ਨੂੰ ਮਤਲਬ ਹੁਣ ਦਿਸ ਪਿਆ ਵੀ ਅਨਾਜ ਇਹੋ ਜਿਹਾ ਸੈਕਟਰ ਵਾ, ਇਹ ਤੋਂ ਬਗੈਰਾ ਕਿਸੇ ਦਾ ਗੁਜ਼ਾਰਾ ਨਹੀਂ।
ਹੂੰ
ਜੇ ਇਹ ਸਾਡੇ ਕੰਟਰੋਲ 'ਚ ਹੋ ਜੇ ਜ਼ਮੀਨ ਸਾਡੇ ਕੰਟਰੋਲ 'ਚ ਹੋ ਜੇ ਤੇ ਫਿਰ ਅਸੀਂ ਪੂਰੀ ਦੁਨੀਆ ਤੇ ਰਾਜ ਕਰਾਂਗੇ।
ਹੂੰ
ਐਲਨ ਮਸਕ ਵਰਗੇ, ਬਿਲ ਗੇਟਸ ਵਰਗੇ ਉਹ ਬਣਾਈ ਬੈਠੇ ਆ। ਇਹ ਕਿਤੇ ਇਹ ਕਿਤੇ ਟਰੰਪ ਥੋੜੀ ਕਰ ਰਿਹਾ ਵਾ ਜਾਂ ਮੋਦੀ ਥੋੜਾ ਕਰ ਰਿਹਾ, ਇਹਨਾਂ ਦੇ ਪਿੱਛੇ ਜਿਹੜੇ ਪਲੇਅਰ ਬੈਠੇ ਆ ਉਹ ਸਾਰਾ ਕੁਝ ਕਰਵਾ ਰਹੇ। ਇਹ ਤਾਂ ਪੁਤਲੀਆਂ ਵਾ, ਜਿਸ ਤਰ੍ਹਾਂ ਉਹ ਨਚਾਉਂਦੇ ਆ। ਜਿੱਦਣ ਲੋਕ ਇਕੱਠੇ ਹੋ ਗਏ ਉਦਣ ਇਹ ਲੋਕਾਂ ਮੁਤਾਬਕ ਕੰਮ ਕਰਨਗੇ।
ਹੂੰ
ਲੋੜ ਆ ਲੋਕਾਂ ਦੇ ਇਕੱਠੇ ਹੋਣ ਦੀ।
ਇਹ ਮਤਲਬ ਉਹੀ ਜ਼ਗੀਰਦਾਰੀ ਪ੍ਰਥਾ ਜਿਹੜੀ ਕਿਸੇ ਵੇਲੇ ਬੰਦਾ ਸਿੰਘ ਬਹਾਦਰ ਨੇ ਖਤਮ ਕੀਤੀ, ਉਹਨੂੰ ਦੁਬਾਰਾ ਲਾਗੂ ਕਰਨ ਦੀ ਇਹ ਇਹ ਇੱਕ ਸੰਭਵ ਕੋਸ਼ਿਸ਼ ਹੈ।
ਅਸਲ ਦੇ ਵਿੱਚ ਉਹ ਕੋਸ਼ਿਸ਼ ਸਿੱਧੀ ਹੁੰਦੀ ਸੀ ਲੜਾਈ ਕਰਕੇ, ਇਹ ਟੇਢੇ ਤਰੀਕੇ ਨਾਲ ਲਿਆ ਰਹੇ, ਲਾਲਚ ਦੇ ਕੇ, ਲਾਲਚ ਦੇ ਕੇ ਲਿਆਈ ਜਾ ਰਹੀ ਆ।
ਹੂੰ ਹੂੰ
ਔਰ ਇਹ ਲਾਲਚ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਲੋਕ ਫਸ ਰਹੇ ਆ।
ਹੂੰ
ਹੁਣ ਜਿੰਨੇ ਹਾਈਵੇ ਨਿਕਲ ਰਿਹਾ, ਜੋ ਮੈਂ ਮਤਲਬ ਮੋਟਾ ਮੋਟਾ ਜਿਹਾ ਵੇਖਿਆ ਵਾ, ਪੈਂਤੀ ਸੌ ਕਿਲੋਮੀਟਰ ਜਿਹੜਾ ਪੰਜਾਬ ਦੇ ਵਿੱਚ ਵਿੱਚ ਘੁੰਮ ਰਿਹਾ।
ਹੂੰ ਵੀ ਤੁਸੀਂ ਤੁਸੀਂ ਜੇ ਕਹਿ ਰਹੇ ਹੋ ਵੀ ਅਸੀਂ ਉਹ ਕਿਸਾਨਾਂ ਦੀਆਂ ਜ਼ਮੀਨਾਂ ਰਿਕਵਾਇਰ ਨਹੀਂ ਹੋਣ ਦੇਣੀਆਂ, ਕਿਉਂ? ਤੁਸੀਂ ਕੀ ਉਹ ਕਹਿੰਦੇ ਵੀ ਅਸੀਂ ਤੁਹਾਡਾ ਵਿਦੇਸ਼ਾਂ ਦੇ ਵਿੱਚ ਵਪਾਰ ਹੋਏਗਾ, ਇਹ ਰੋਡ ਬਣਨਗੇ, ਲਿੰਕ ਬਣਨਗੇ, ਯੂਰਪ ਨਾਲ ਤੁਹਾਨੂੰ ਸਿੱਧਾ ਜੋੜਿਆ ਜਾਊਗਾ, ਹੈ ਤੁਹਾਡੀ ਆਰਥਿਕ ਹਾਲਤ ਸੁਧਰ ਜਾਏਗੀ, ਪੰਜਾਬ ਤਰੱਕੀ ਦੇ ਰਾਹ ਤੇ ਆ, ਇਹ ਕਿਸਾਨ ਤਰੱਕੀ ਦੇ ਰਾਹ ਨੂੰ ਰੋਕਣ ਦਾ ਯਤਨ ਕਰ ਰਹੇ ਨੇ।
ਹਾਂ, ਇੱਕ ਜ਼ਰੂਰ ਹੋਊਗਾ ਕਿ ਜਿਵੇਂ ਹਰਪਾਲ ਸਿੰਘ ਸਾਡਾ ਬੈਠਾ ਵਾ ਮੱਖੂ ਦੇ ਵਿੱਚ ਤੇ ਅਜੇ ਪਿੰਡ ਭਾਈਚਾਰਾ ਹੈਗਾ ਵਾ, ਮਤਲਬ ਜਦੋਂ ਮੱਖੂ ਸ਼ਹਿਰ ਇਹਨਾਂ ਨੇ ਉਜਾੜਿਆ ਤੇ ਉੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਸਾਰੀਆਂ, ਤੇ ਫਿਰ ਹੋ ਸਕਦਾ ਵੀ ਹਰਪਾਲ ਸਿੰਘ ਮੱਖੂ ਨੂੰ ਕਿਤੇ ਬਿਲਡਿੰਗ ਸੰਗਰੂਰ ਲਾਗੇ ਜਾ ਕੇ ਮਿਲੇ। ਤੇ ਇਹ ਜ਼ਰੂਰ ਆ ਵੀ ਉੱਥੇ ਸੰਗਰੂਰ ਲਾਗੇ ਬਾਹਰਵੀਂ ਮੰਜ਼ਿਲ ਤੇ ਬੈਠਾ ਨਾਲ ਦੀ ਤਾਕੀ ਦੇ ਵਿੱਚ ਜਿਹੜਾ ਸਿਰ ਕੱਢ ਕੇ ਬੈਠਾ, ਉਹਨੂੰ ਪੁੱਛੂਗਾ ਭਾ ਤੂੰ ਕਿੱਥੋਂ ਆਇਆ, ਤੈਨੂੰ ਕਿੱਥੋਂ ਅਲਾਟਮੈਂਟ ਹੋਈ? ਉਹ ਦੱਸੂਗਾ ਮੈਂ ਤਾਂ ਰੋਪੜੋਂ ਆਇਆ ਵਾਂ, ਹਾਂ ਮੈਂ ਭਾਊ ਮੱਖੂ ਆਇਆ ਵਾਂ। ਆਹ ਕੁਛ ਇੱਥੇ ਕਰਨ ਜਾ ਰਿਹਾ, ਹੋਰ ਇੱਥੇ ਲੋਕਾਂ ਵਾਸਤੇ ਕੁਛ ਨਹੀਂ ਹੋ ਰਿਹਾ, ਕਾਰਪੋਰੇਟਰ ਵਾਸਤੇ ਸਾਰਾ ਕੁਝ ਹੋ ਰਿਹਾ ਵਾ। ਇਹ ਲੋਕਾਂ ਨੂੰ ਸਮਝਾਂ ਬਣਾਉਣ ਦੀ ਲੋੜ ਆ। ਜੇ ਆਹ ਭਾਈਚਾਰਾ ਖੂਬਸੂਰਤੀ ਰੱਖਣੀ ਆ ਤੇ ਫੇਰ ਭਾਈ ਇਹ ਖੇਤ ਖਲਿਆਣ ਸਾਡੇ ਜਿਉਂ ਦੇ ਤਿਉਂ ਰਹਿਣੇ ਚਾਹੀਦੇ ਆ। ਹਾਈਵੇ ਸਾਡੇ ਵਾਸਤੇ ਨਹੀਂ ਨਿਕਲ ਰਹੇ, ਭੁਲੇਖਾ ਵਾ। ਪੁਰਾਣਾ ਸਿਲਕ ਰੂਟ ਨਾ ਚਾਲੂ ਕਰਨਾ ਜਿਹੜੇ ਰੂਟ ਤੇ ਪਹਿਲਾਂ ਵਪਾਰ ਹੁੰਦਾ ਰਿਹਾ ਹੁਣ ਜਿਹੜਾ ਵਾ ਉਹ ਤਕਨੀਕਾਂ ਬਦਲ ਗਈਆਂ ਵਾ।
ਜੀ, ਜੀ,
ਆਹ ਜ਼ਮੀਨ ਜਿਹੜੀ ਪੰਜਾਬ ਦੀ ਆ ਇੱਕੋ ਇੱਕ ਰਸਤਾ ਵਾ ਯੂਰਪ ਨੂੰ ਜੋੜਨ ਦਾ।
ਜੀ, ਬਿਲਕੁਲ।
ਇਹਦੇ ਤੇ ਇਹ ਨਹੀਂ ਵੀ ਅੱਜ ਇਹਨਾਂ ਅੱਖ ਰੱਖ ਲਈ ਆ, ਇਹਦੇ ਤੇ ਅੱਖ ਜਿਹੜੀ ਆ ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ ਤੋਂ ਵੀ ਪਹਿਲਾਂ ਦੀ ਆ।
ਅਹਿਮਦ ਸ਼ਾਹ ਅਬਦਾਲੀ ਏਰੀਏ ਇਹ ਖੈਬਰ ਇਹ
ਸਾਰੇ ਸਾਰੇ ਇਹ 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 ਪਹਿਲਾਂ ਦੀ ਅੱਖ ਵਾ।
ਬਿਲਕੁਲ ਬਿਲਕੁਲ।
ਤੇ ਇਹ ਅੱਖ ਤਹਿਤ ਹੀ ਇਹਦਾ ਜਿਹੜੀ ਆ ਉਹ ਲੀਕ ਮਾਰ ਕੇ ਗਏ ਆ। ਜਦੋਂ ਸੰਤਾਲੀ ਦੇ ਵਿੱਚ ਦਸ ਲੱਖ ਦਾ ਡਾਂਗਾ ਹੋਇਆ ਨਾ, ਇਹਨਾਂ ਨੂੰ ਯਾਰ ਪਹਿਲਾਂ ਅੱਧੋ ਅੱਧੀ ਤਾਂ ਕਰੋ, ਚੜ੍ਹਦਾ ਲਹਿੰਦਾ ਕਰ।
ਹੂੰ ਚੜ੍ਹਦਾ ਲਹਿੰਦਾ ਕਰ
ਉਦੋਂ ਬਾਅਦ ਤਿੰਨ ਟੋਟੇ ਫੇਰ ਕੀਤੇ ਆ।
ਬਿਲਕੁਲ।
ਹੁਣ ਤਿੰਨਾਂ ਟੋਟਿਆਂ ਦੇ ਵਿੱਚੋਂ ਖੂਬਸੂਰਤੀ ਇਹ ਆ ਵੀ ਆ ਪਹਿਲੇ ਇੱਕੀ ਵਾਲੇ ਅੰਦੋਲਨ ਨੇ ਹਰਿਆਣਾ ਨਾਲ ਜੋੜਤਾ।
ਜੀ ਹੂੰ
ਇਸ ਟਾਈਮ ਤੇ ਹਰਿਆਣਾ ਛੋਟਾ, ਪਰ ਹਿਮਾਚਲ ਵੀ ਕੁਛ ਨਾਲ ਜੁੜਿਆ, ਅੱਧਾ ਜੁੜ ਗਿਆ।
ਅੱਧਾ ਜੁੜ ਗਿਆ ਨਾਲ,
ਇਹਦੋਂ ਅੱਗੇ ਜਿਹੜਾ ਯੂਪੀ, ਐਮਪੀ, ਰਾਜਸਥਾਨ ਹੱਥ ਵਧਾ ਰਹੇ ਆ, ਜਾਂ ਮੈਂ ਕਹੂੰਗਾ ਵੀ ਇਸ ਗੱਲ ਨੂੰ ਦੱਖਣ ਭਾਰਤ ਤੱਕ ਸਟੇਟਾਂ ਸਮਝ ਗਈਆਂ ਵਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਖੂਬਸੂਰਤੀ ਜਿਹੜੀ ਆ ਉਹ ਦਿਸੂਗੀ।
ਹੂੰ ਜੀ।
ਇੱਕ ਕਾਲ ਦੇ ਉੱਤੇ ਪੂਰਾ ਦੇਸ਼ ਇਕੱਠਾ ਹੋਊ।
ਆਖਰੀ ਸਵਾਲ ਵੀ ਛੱਬੀ ਨੂੰ ਮਤਲਬ ਕੋਈ ਤਕੜੀ ਰਣਨੀਤੀ ਤਿਆਰ ਕੀਤੀ ਜਾਏਗੀ ਵੀ ਸੰਘਰਸ਼ ਤੇਜ਼ ਹੋਣ ਦੀ ਸੰਭਾਵਨਾ?
ਵੇਖੋ, ਛੱਬੀ ਦਾ ਅਸੀਂ ਸਿਰੇ ਚਾੜ੍ਹ ਕੇ ਉਦੋਂ ਬਾਅਦ ਮੀਟਿੰਗ ਲਾਵਾਂਗੇ। ਛੱਬੀ ਨੂੰ ਸ਼ਾਂਤਮਈ ਤਰੀਕੇ ਨਾਲ ਮੌਲਾ ਅੱਗੇ ਖੜ ਕੇ, ਸੈਲੋ ਅੱਗੇ ਖੜ ਕੇ, ਲੋਕਾਂ ਨਾਲ ਗੱਲ ਕਰਾਂਗੇ ਵੀ ਇਹਨਾਂ ਤੋਂ ਬਚਿਓ ਜੇ ਆਪਣੇ ਆਪ ਨੂੰ ਬਚਾਉਣਾ।
ਪਰ ਸਰਕਾਰ ਤੇ ਇਸ ਚੀਜ਼ ਦੀ ਵਿਰੋਧ ਕਰੇਗੀ। ਮੈਂ ਤੁਹਾਡੀ ਇੱਕ ਪਾਸੇ ਤੇ ਗੱਲਬਾਤ ਦਾ ਟਾਈਮ ਰੱਖਿਆ ਗਿਆ ਤੇ ਦੂਜਾ ਤੁਸੀਂ ਆਹ ਕਰ ਰਹੇ ਹੋ।
ਵੇਖੋ, ਇਹ ਸਾਡਾ ਪਹਿਲਾਂ ਐਲਾਨ ਕੀਤਾ ਹੋਇਆ ਵਾ, ਨਾਲੇ ਗੱਲਬਾਤ ਦਾ ਜੇ ਬਹਿਣਾ ਹੀ ਆ, ਅੰਦੋਲਨ ਤੇ ਚੱਲ ਰਿਹਾ ਵਾ।
ਹੂੰ
ਮਤਲਬ ਪਿਛਲੇ ਅੰਦੋਲਨ ਦੀ ਤਰ੍ਹਾਂ ਜੋ ਮੈਨੂੰ ਸੰਭਾਵਨਾਵਾਂ ਐਰ ਕੀ ਇਹ ਗੱਲ ਨਹੀਂ ਹੋਊਗੀ ਇਸ ਵਾਰ ਵੀ ਅੰਦੋਲਨ ਛੱਡ ਕੇ ਚੱਲ ਜਾਓ ਤੇ ਬਾਅਦ ਸਾਰਾ ਕੁਝ ਹੋਊਗਾ।
ਜੀ,
ਅੰਦਰ ਅੰਦੋਲਨ ਚੱਲਦੇ ਦੌਰਾਨ ਹੀ ਸਾਰਾ ਕੁਝ ਹੋਊਗਾ। ਬੇਸ਼ੱਕ ਭਾਵੇਂ ਪਰਚਿਆਂ 'ਚ ਦਿੱਲੀ ਵਾਲਿਆਂ 'ਚ ਵਾਧਾ ਕਰੀ ਜਾਣ, ਪੰਜਾਬ ਵਾਲਿਆਂ 'ਚ ਵਾਧਾ ਕਰੀ ਜਾਣ, ਬੇਸ਼ੱਕ ਆਪਣਾ ਸਾਇਲੈਂਟ ਕਰਨ ਅਥਰੂ ਗੈਸ ਦੀ ਗੋਲੀਆਂ ਦੀ, ਬੇਸ਼ੱਕ ਸਿੱਧੀਆਂ ਗੋਲੀਆਂ ਵੇਖੋ, ਮੇਰੀ ਗੱਲ ਸੁਣੋ, ਜਿੱਦਾਂ ਜਿੱਦਾਂ ਦੇਸ਼ ਇਕੱਠਾ ਹੋ ਰਿਹਾ, ਜਿੱਦਾਂ ਪੰਜਾਬ ਦੇ ਲੋਕ ਇਕੱਠੇ ਹੋ ਰਿਹਾ, ਜਿੱਦਾਂ ਤਿੰਨੇ ਫੋਰਮ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸੁਰ ਤੁਹਾਨੂੰ ਦਿਸਣਗੇ, ਇੱਕ ਮੰਚ ਤੇ ਦਿਸਣਗੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਵਾ ਹਰੇਕ ਕਮਿਊਨਿਟੀ ਨੂੰ, ਹਰੇਕ ਵਰਗ ਨੂੰ ਵੀ ਜੇ ਆਪਣੀਆਂ ਲੋੜਾਂ ਥੋੜਾਂ ਆਪਣੇ ਭਾਈਚਾਰੇ 'ਚ ਪੂਰੀਆਂ ਕਰਨੀਆਂ, ਇਹਨੂੰ ਸਮਾਜ ਨੂੰ ਖੂਬਸੂਰਤੀ ਚੱਲਦਾ ਰੱਖਣਾ, ਤੇ ਫਿਰ ਅਨਾਜ ਸੈਕਟਰ ਨੂੰ ਬਚਾਉਣ ਦੀ ਬਹੁਤ ਵੱਡੀ ਲੋੜ ਆ।
ਮੰਗਾਂ ਬਣਾ ਕੇ ਹੀ ਉੱਠਣਾ ਇਸ ਵਾਰ। ਧੜ ਦੀ ਲਾਤੀ। ਜੀ। ਹੂੰ ਹੂੰ ਜੀ, ਹੂੰ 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 ਜੀ। ਧੰਨਵਾਦ ਜੀ। ਥੋੜੇ ਸਮੇਂ ਦੇ ਵਿੱਚ ਸਰਦਾਰ ਸਾਹਿਬ ਨੇ ਵਧੇਰੇ ਜਾਣਕਾਰੀਆਂ ਦਿੱਤੀਆਂ। ਪੰਜਾਬ ਖੇਤੀ ਪ੍ਰਧਾਨ ਸੂਬਾ, ਜਿਵੇਂ ਇਹਨਾਂ ਨੇ ਪਹਿਲਾਂ ਗੱਲ ਕੀਤੀ ਵੀ ਅਨਾਜ ਦਾ ਭੰਡਾਰ ਜਿਹੜਾ, ਜੇ ਦੇਸ਼ ਦੀ ਗੱਲ ਕਰੀਏ ਤੇ ਪੰਜਾਬ ਹੈ ਖੇਤੀ ਪ੍ਰਧਾਨ ਸੂਬਾ। ਖੇਤੀ ਦੇ ਰਿਗਾਰਡਿੰਗ ਕੋਈ ਫੈਕਟਰੀਆਂ ਉੱਤੇ ਇਹਨਾਂ ਨੂੰ ਕੋਈ ਇਤਰਾਜ਼ ਨਹੀਂ, ਪਰ ਜੇ ਕਹਿੰਦੇ ਵੀ ਸਾਡੀ ਜ਼ਮੀਨ ਨੂੰ ਰੋਡਾਂ ਦੇ ਵਿੱਚ ਹੀ ਬਰਬਾਦ ਕਰਕੇ ਤੇ ਵਪਾਰ ਸਿੱਧਾ ਸੈਂਟਰ ਨੇ ਕਰਨਾ ਹੈ ਦੂਜੇ ਮੁਲਕਾਂ ਦੇ ਨਾਲ, ਸਾਨੂੰ ਖੇਤਾਂ ਚੋਂ ਕੱਢ ਕੇ ਫਲਾਈਟਾਂ 'ਚ ਵਾੜਨਾ ਹੈ, ਇਹ ਬੜੀ ਇਹਨਾਂ ਨੇ ਲੰਬੀ ਗੱਲ ਕੀਤੀ ਹੈ। ਇਹ ਹਰ ਕਿਸੇ ਦੀ ਪਕੜ ਦੇ ਵਿੱਚ ਆਉਣ ਵਾਲੀ ਗੱਲ ਨਹੀਂ। ਪਰ ਇਹਨਾਂ ਨੇ ਇੱਕ ਗੱਲ ਇਹ ਵੀ ਕੀਤੀ ਹੈ ਵੀ ਵੇਖੋ, ਲੜਾਈ ਸਾਡੀ ਏਕੇ ਦੀ ਹੈ, ਮੰਗਾਂ ਸਾਡੀਆਂ ਸਾਂਝੀਆਂ, ਠੀਕ ਹੈ। ਵਖਰੇਵੇਂ ਭਰਾਵਾਂ ਭਰਾਵਾਂ ਦੇ, ਜਿਹਨਾਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਹੈ ਵੀ ਸਰਕਾਰਾਂ ਚਾਹੁੰਦੀਆਂ ਨੇ ਪਾੜੇ ਪਾਏ ਜਾਣ, ਔਰ ਪਾੜੇ ਪਏ ਵੀ। ਇਹੋ ਹੀ ਸਾਡੇ ਵੀਰ ਭਰਾ ਸਾਰੇ ਦਿੱਲੀ ਇਕੱਠੇ ਸੀ, ਦਿੱਲੀ ਆ ਕੇ ਕੁਝ ਰਾਜਨੀਤਿਕ ਬਣ ਗਏ, ਕਿਸੇ ਨੇ ਆਪਣੇ ਨਾਮ ਦੇ ਅੱਗੇ ਲਾ ਲਿਆ ਗੈਰ ਰਾਜਨੀਤਿਕ। ਸੋ ਵਖਰੇਵੇਂ ਕਾਫੀ ਹੋਏ, ਸਰਕਾਰ ਨੇ ਉਸ ਚੀਜ਼ ਦੇ ਫਾਇਦੇ ਵੀ ਉਠਾਏ। ਸਮਾਂ ਆ ਕੇ ਅੱਜ ਫਿਰ ਇੱਕ ਮੰਚ ਤੇ ਸਰਦਾਰ ਸਾਹਿਬ ਕਹਿ ਰਹੇ ਨੇ ਵੀ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਮੰਚ ਤੇ ਇਹ ਸਾਰੇ ਦਿਖਣਗੇ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਮੰਗਾਂ ਸਾਡੀਆਂ ਸਾਂਝੀਆਂ ਨੇ। ਵੇਖੋ, ਮਾਰਚ ਉਹ ਆਪਣੇ ਤਰੀਕੇ ਨਾਲ ਕਰ ਰਹੇ ਨੇ, ਕਹਿੰਦੇ ਵੀ ਉਹਨਾਂ ਟਰੈਕਟਰ ਮਾਰਚ ਕਰਨਾ, ਹੋਰ ਉਹਨਾਂ ਨੇ ਤਹਿਸੀਲਾਂ ਦਾ ਘਿਰਾਓ ਕਰਨਾ ਹੈ। ਇਹਨਾਂ ਦੀਆਂ ਜਥੇਬੰਦੀਆਂ ਨੇ ਜਿਹੜੀਆਂ ਲੰਬੇ ਸਮੇਂ ਤੋਂ ਸਾਢੇ ਗਿਆਰਾਂ ਮਹੀਨੇ ਤੋਂ ਪੰਜਾਬ ਦੇ ਬਾਰਡਰਾਂ ਤੇ ਲੜਾਈ ਲੜ ਰਹੀਆਂ, ਇਹਨਾਂ ਨੇ ਮੌਲ ਔਰ ਲੀਡਰਾਂ ਦੀਆਂ ਕੋਠੀਆਂ ਦੇ ਘਿਰਾਓ ਹੋਣਗੇ।
ਹਾਂਜੀ ਹਾਂਜੀ, ਸੈਲੋ।
ਸੈਲੋ ਜਿਹੜੇ ਨੇ, ਜਿਹੜੇ ਆਪਾਂ ਨੂੰ ਪਤਾ ਹੀ ਹੈ ਵੀ ਅੱਜ ਪਿੰਡ-ਪਿੰਡ ਦੇ ਵਿੱਚ ਸੈਲੋ ਲੱਗ ਗਏ। ਕਿਤੇ ਨਾ ਕਿਤੇ ਅਸੀਂ ਵੀ ਲੋਭ ਲਾਲਚ ਦੇ ਅਧੀਨ ਹੋ ਕੇ ਆਪਣੀਆਂ ਜ਼ਮੀਨਾਂ ਉਹ ਕਾਰਪੋਰੇਟਾਂ ਨੂੰ ਦਿੱਤੀਆਂ ਨੇ, ਕਿਤੇ ਨਾ ਕਿਤੇ ਦੋਸ਼ੀ ਅਸੀਂ ਵੀ ਹਾਂ। ਸੋ ਇਹ ਜੰਗ ਕਿੰਨੀ ਲੰਬੀ ਚੱਲਦੀ ਏ, ਅਜੇ ਗੱਲਬਾਤ ਦਾ ਦੌਰ ਚੌਦਾਂ ਫਰਵਰੀ ਤੋਂ ਸ਼ੁਰੂ ਹੋਣਾ ਹੈ। ਸਰਦਾਰ ਸਾਹਿਬ ਨੇ ਕਿਹਾ ਸੰਘਰਸ਼ ਲੰਬਾ ਚੱਲੇਗਾ, ਕਿਉਂਕਿ ਗੱਲ ਆਪਾਂ ਵੇਖਦੇ ਦਿੱਲੀ ਪਹਿਲੇ ਦਿਨ ਤੋਂ ਗੱਲ ਸ਼ੁਰੂ ਹੋ ਗਈ ਸੀ ਤੇ ਲਗਭਗ ਸਾਲ ਸਵਾ ਸਾਲ ਗੱਲ ਚੱਲਦੀ ਰਹੀ। ਉਦੋਂ ਬਾਅਦ ਵੀ ਗੱਲਾਂ ਦੇ ਦੌਰ ਬੜੇ ਚੱਲੇ।
ਪਰ ਹੁਣ ਕਿਸਾਨ ਆਗੂ ਖੱਫਣ ਬੰਨ੍ਹ ਕੇ ਗਏ ਨੇ, ਸਿਰ ਧੜ ਦੀ ਲਾ ਕੇ ਮੁੜਨਗੇ। ਕਹਿੰਦੇ ਵੀ ਹੁਣ ਤੇ ਜਿਹੜੀਆਂ ਵੀ ਮੰਗਾਂ ਹੋਣਗੀਆਂ ਚੱਲਦੇ ਮੋਰਚੇ 'ਚ ਮੰਗਾ ਮਨਾ ਕੇ ਉੱਠਾਂਗੇ, ਕਿਉਂਕਿ ਪਹਿਲਾਂ ਇੱਕ ਵਾਰ ਧੋਖਾ ਖਾ ਚੁੱਕੇ ਆ ਤੇ ਪੰਜਾਬ ਦੇ ਲੋਕਾਂ ਨੇ ਪੁੱਛਿਆ ਵੀ ਸੀ, ਹਾਂ ਬਈ ਉਦੋਂ ਤੁਸੀਂ ਕਿਹਾ ਸੀ, ਤੇ ਫਿਰ ਉਹ ਅਣਖ ਨੂੰ ਜਦੋਂ ਕਿਸੇ ਨੇ ਵੰਗਾਰਿਆ ਤੇ ਉਹ ਅਣਖ ਜਾਗੀ ਤੇ ਦੁਬਾਰਾ ਫਿਰ ਸਾਡੇ ਵੀਰ ਅੱਜ ਸਾਢੇ ਗਿਆਰਾਂ ਮਹੀਨਿਆਂ ਤੋਂ ਜੰਗ ਲੜ ਰਹੇ ਨੇ ਤੇ ਇੱਕ ਸਾਡਾ ਕਿਸਾਨ ਆਗੂ ਜਿਹੜਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਸੋ ਇਹ ਜੰਗ ਕਿੱਡੀ ਲੰਬੀ ਚੱਲਦੀ ਏ, ਛੱਬੀ ਮਾਰਚ ਨੂੰ ਵੀ ਅਸੀਂ ਤੁਹਾਨੂੰ ਵਿਖਾਉਣ ਦਾ ਯਤਨ ਕਰਾਂਗੇ ਕਿਸ ਤਰੀਕੇ ਦੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਸਾਡੇ ਕਿਸਾਨ ਵੀਰ ਆਪਣੀਆਂ ਮੰਗਾਂ ਦੀ ਖਾਤਰ ਇੱਕ ਸ਼ਾਂਤਮਈ ਪ੍ਰੋਟੈਸਟ ਕਰਨਗੇ, ਉਹ ਵੀ ਵਿਖਾਉਣ ਦਾ ਯਤਨ ਕਰਾਂਗੇ। ਖਨੌਰੀ ਬਾਰਡਰ, ਸ਼ੰਭੂ ਬਾਰਡਰ ਦੇ ਵੀ ਦ੍ਰਿਸ਼ ਵਿਖਾਉਣ ਦਾ ਯਤਨ ਕਰਾਂਗੇ। ਨਵੇਂ ਮੁੱਦੇ ਤੇ ਨਵੀਂ ਸ਼ਖਸੀਅਤ ਨਾਲ ਬਹੁਤ ਜਲਦੀ ਆਪਦੇ ਰੂਬਰੂ ਨੇ। ਦਿਓ ਆਗਿਆ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,